ਦੋਸਤੋ, ਪਟਿਆਲੇ ਸ਼ਹਿਰ ਵਿੱਚ ਇੱਕ ਡਾਕਟਰ ਰਹਿੰਦਾ ਸੀ ਜਿਹਦਾ ਨਾਂ ਸੀ ਸੋਹਣ ਸਿੰਘ। ਉਹ ਬਹੁਤ ਨੇਕ ਦਿਲ ਤੇ ਗਰੀਬਾਂ ਦੀ ਮਦਦ ਕਰਨ ਵਾਲਾ ਬੰਦਾ ਸੀ। ਉਹਦੇ ਵਿਆਹ ਨੂੰ ਤਕਰੀਬਨ ਅੱਠ ਸਾਲ ਹੋ ਚੁੱਕੇ ਸੀ। ਉਹਦੇ ਕੋਲ ਕੋਈ ਔਲਾਦ ਨਹੀਂ ਸੀ। ਘਰ ਵਿੱਚ ਦੋਵੇਂ ਜੀ ਇਕੱਲੇ ਰਹਿੰਦੇ ਸੀ। ਉਸ ਦੀ ਘਰਵਾਲੀ ਦਾ ਨਾਂ ਬਸੰਤ ਕੌਰ ਸੀ। ਘਰ ਦਾ ਜੋ ਸਾਰਾ ਕੰਮਕਾਜ ਉਹ ਕਰਦੀ ਸੀ ਤੇ ਨਾਲ ਪੂਜਾ ਪਾਠ ਵਿੱਚ ਜ਼ਿਆਦਾਤਰ ਮਗਨ ਰਹਿੰਦੀ ਸੀ। ਡਾਕਟਰ ਸੋਹਣ ਸਿੰਘ ਤੇ ਉਸ ਦੀ ਘਰਵਾਲੀ ਬਸੰਤ ਕੌਰ ਨੇ ਗੁਰੂ ਘਰ ਜਾ ਕੇ ਅਰਦਾਸ ਕਰਵਾਈ। ਗੁਰੂ ਮਹਾਰਾਜ ਦੀ ਐਸੀ ਕਿਰਪਾ ਹੋਈ, ਇੱਕ ਮਹੀਨੇ ਬਾਅਦ ਮਾਲਕ ਨੇ ਉਹਨਾਂ ਦੀ ਸੁਣ ਲਈ। ਸੋਹਣ ਸਿੰਘ ਬਹੁਤ ਖੁਸ਼ ਸੀ। ਐਸੀ ਖੁਸ਼ੀ ਵਿੱਚ ਉਸਨੇ ਆਪਣੇ ਕਲੀਨਿਕ ਉੱਤੇ ਗਰੀਬ ਪਰਿਵਾਰਾਂ ਦਾ ਫਰੀ ਇਲਾਜ ਕਰਨਾ ਸ਼ੁਰੂ ਕਰ ਦਿੱਤਾ। ਪੂਰੇ ਇਲਾਕੇ ਵਿੱਚ ਸੋਹਣ ਸਿੰਘ ਦੀ ਇਮਾਨਦਾਰੀ ਦੇ ਚਰਚੇ ਸੀ। ਸਮਾਂ ਲੰਘਦਾ ਗਿਆ। ਨੌ ਮਹੀਨਿਆਂ ਤੋਂ ਬਾਅਦ ਵਾਹਿਗੁਰੂ ਦੀ ਕਿਰਪਾ ਨਾਲ ਉਹਨਾਂ ਦੇ ਘਰ ਵਿੱਚ ਇੱਕ ਪੁੱਤਰ ਦੀ ਦਾਤ ਮਿਲੀ। ਸੋਹਣ ਸਿੰਘ ਨੇ ਸਾਰੇ ਪਾਸੇ ਮਠਿਆਈਆਂ ਵੰਡੀਆਂ, ਲੰਗਰਾਂ ਵਾਸਤੇ ਪੈਸੇ ਦਿੱਤੇ, ਪੂਰੇ ਪਰਿਵਾਰ ਨਾਲ ਰਲ ਕੇ ਮੱਥਾ ਟੇਕਣ ਗਏ, ਰੱਬ ਦਾ ਸ਼ੁਕਰਾਨਾ ਕੀਤਾ। ਇੰਨੇ ਸਾਲਾਂ ਬਾਅਦ ਬਸੰਤ ਕੌਰ ਦੀ ਝੋਲੀ ਪੁੱਤਰ ਦੀ ਦਾਤ ਨਾਲ ਭਰ ਚੁੱਕੀ ਸੀ। ਉਹ ਦੋਵੇਂ ਜੀ ਬਹੁਤ ਖੁਸ਼ ਸੀ ਕਿਉਂਕਿ ਉਹਨਾਂ ਕੋਲ ਬੇਸ਼ੁਮਾਰ ਦੌਲਤ ਸੀ, ਪਰ ਵੰਸ਼ ਨੂੰ ਅੱਗੇ ਵਧਾਉਣ ਵਾਸਤੇ ਉਹਨਾਂ ਕੋਲ ਕੋਈ ਪੁੱਤ ਨਹੀਂ ਸੀ। ਰੱਬ ਨੇ ਉਹਨਾਂ ਦੀ ਇਹ ਖੁਆਇਸ਼ ਪੂਰੀ ਕਰ ਦਿੱਤੀ। ਉਹਨਾਂ ਨੇ ਉਸ ਪੁੱਤ ਦਾ ਨਾਂ ਕੁਲਤਾਰ ਸਿੰਘ ਰੱਖਿਆ, ਯਾਨੀ ਕਿ ਕੁੱਲ ਨੂੰ ਤਾਰਨ ਵਾਲਾ। ਹੌਲੀ ਹੌਲੀ ਸਮਾਂ ਲੰਘਦਾ ਗਿਆ। ਕੁਲਤਾਰ ਨੂੰ ਸਕੂਲੇ ਪੜ੍ਹਨ ਪਾਇਆ ਗਿਆ। ਉਹ ਪੜ੍ਹਾਈ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਸੀ, ਹਮੇਸ਼ਾ ਕਲਾਸ ਵਿੱਚ ਪਹਿਲੇ ਨੰਬਰ ਤੇ ਆਉਂਦਾ। ਇਹ ਵੇਖ ਕੇ ਡਾਕਟਰ ਸੋਹਣ ਸਿੰਘ ਨੂੰ ਆਪਣੇ ਪੁੱਤ ਕੁਲਤਾਰ ਤੇ ਬਹੁਤ ਹੀ ਮਾਣ ਹੁੰਦਾ। ਕੁਲਤਾਰ ਦੇ ਮਾਪਿਓ ਉਸ ਦੀ ਹਰ ਇੱਕ ਰੀਝ ਪੂਰੀ ਕਰਦੇ ਕਿਉਂਕਿ ਉਹਨਾਂ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ ਸੀ। ਸੋਹਣ ਸਿੰਘ ਮੰਨਿਆ ਪਰਮੰਨਿਆ ਡਾਕਟਰ ਸੀ, ਜਿਹਦੇ ਕੋਲ ਦਿਨ ਰਾਤ ਬਹੁਤ ਜ਼ਿਆਦਾ ਮਰੀਜ਼ਾਂ ਦੀ ਭੀੜ ਲੱਗੀ ਰਹਿੰਦੀ ਸੀ। ਭਾਵੇਂ ਉਸ ਦਾ ਕਲੀਨਿਕ ਛੋਟਾ ਸੀ, ਪਰ ਸੋਹਣ ਸਿੰਘ ਦਾ ਦਿਲ ਬਹੁਤ ਵੱਡਾ ਸੀ। ਜੇ ਕਿਸੇ ਵੀ ਗਰੀਬ ਕੋਲ ਦੇਣ ਨੂੰ ਪੈਸੇ ਨਾ ਹੁੰਦੇ ਤਾਂ ਉਹਨਾਂ ਦਾ ਫਰੀ ਇਲਾਜ ਇਲਾਜ ਕਰ ਦਿੰਦਾ। ਇਸ ਤਰੀਕੇ ਦੀ ਉਹਦੀ ਦਿਆਲਤਾ ਦੇਖ ਕੇ ਲੋਕ ਉਸ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਕੁਲਤਾਰ ਹੌਲੀ ਹੌਲੀ ਜਵਾਨ ਹੋਣ ਲੱਗਿਆ। ਉਹ ਸਕੂਲਾਂ ਤੋਂ ਬਾਅਦ ਕਾਲਜ ਵਿੱਚ ਆਇਆ। ਉਹਦਾ ਦਾਖਲਾ ਕਾਲਜ ਵਿੱਚ ਕਰਵਾਇਆ ਗਿਆ। ਕੁਲਤਾਰ ਬੜਾ ਸਮਝਦਾਰ ਤੇ ਪੜ੍ਹਾਈ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਮੁੰਡਾ ਸੀ। ਇੱਕ ਦਿਨ ਉਸਨੇ ਆਪਣੇ ਪਿਓ ਨੂੰ ਕਿਹਾ, ਮੈਂ ਤੁਹਾਡੇ ਵਰਗਾ ਬਹੁਤ ਵੱਡਾ ਡਾਕਟਰ ਬਣਨਾ ਚਾਹੁੰਦਾ। ਮੇਰੀ ਰੀਝ ਹੈ ਮੈਂ ਆਪਣਾ ਇੱਕ ਬਹੁਤ ਵੱਡਾ ਹਸਪਤਾਲ ਇੱਥੇ ਖੋਲ੍ਹਾਂ, ਜਿਹਦੇ ਵਿੱਚ ਸਾਰੀਆਂ ਸੁੱਖ ਸਹੂਲਤਾਂ ਹੋਣ, ਕਿਸੇ ਨੂੰ ਵੀ ਇਲਾਜ ਕਰਾਉਣ ਵਾਸਤੇ ਚੰਡੀਗੜ੍ਹ ਜਾਂ ਵੱਡੇ ਸ਼ਹਿਰ ਨਾ ਜਾਣਾ ਪਵੇ। ਇਸ ਕਰਕੇ ਮੈਂ ਡਾਕਟਰ ਦੀ ਪੜ੍ਹਾਈ ਕਰਨ ਵਾਸਤੇ ਅਮਰੀਕਾ ਜਾਣਾ ਚਾਹੁੰਦਾ। ਪੁੱਤ ਦੀ ਇਹ ਗੱਲ ਸੁਣ ਕੇ ਸੋਹਣ ਸਿੰਘ ਡਾਕਟਰ ਬਹੁਤ ਖੁਸ਼ ਹੋਇਆ। ਉਹਨੇ ਕਿਹਾ, ਕਿਉਂ ਨਹੀਂ ਪੁੱਤ, ਇਹ ਸਭ ਤੇਰਾ ਹੀ ਹੈ। ਮੈਨੂੰ ਬਹੁਤ ਖੁਸ਼ੀ ਹੋਈ, ਤੇਰੀ ਸੋਚ ਇੰਨੀ ਵਧੀਆ ਹੈ। ਤੂੰ ਫਿਕਰ ਨਾ ਕਰ, ਮੈਂ ਤੇਰੇ ਜਾਣ ਦਾ ਸਾਰਾ ਇੰਤਜ਼ਾਮ ਕਰ ਦਿੰਦਾ। ਭਾਵੇਂ ਕਿ ਤੇਰੇ ਬਗੈਰ ਸਾਡਾ ਦਿਲ ਨਹੀਂ ਲੱਗਣਾ, ਪਰ ਤੇਰੀ ਰੀਝ ਹੈ, ਇਸੇ ਕਰਕੇ ਮੈਂ ਤੈਨੂੰ ਇਹ ਕੰਮ ਜ਼ਰੂਰ ਕਰਕੇ ਦੇਵਾਂਗਾ। ਸੋ ਹੁਣ ਡਾਕਟਰ ਨੇ ਆਪਣੀ ਜ਼ਿੰਦਗੀ ਭਰ ਦੀ ਸਾਰੀ ਕਮਾਈ ਆਪਣੇ ਪੁੱਤ ਦੇ ਐਡਮਿਸ਼ਨ ਤੇ ਲਾ ਦਿੱਤੀ ਤਾਂ ਕਿ ਉਹ ਅਮਰੀਕਾ ਜਾ ਕੇ ਤਾਂ ਕਿ ਉਹ ਅਮਰੀਕਾ ਜਾ ਕੇ ਐਮ ਬੀ ਬੀ ਐਸ ਕਰ ਸਕੇ ਤੇ ਵੱਡਾ ਡਾਕਟਰ ਬਣ ਸਕੇ। ਕੁਲਤਾਰ ਸਿੰਘ ਡਾਕਟਰ ਦੀ ਪੜ੍ਹਾਈ ਕਰਨ ਵਾਸਤੇ ਅਮਰੀਕਾ ਚਲਾ ਜਾਂਦਾ ਹੈ। ਉਸ ਦੇ ਜਾਣ ਤੋਂ ਬਾਅਦ ਘਰ ਵਿੱਚ ਮਾਯੂਸੀ ਛਾ ਜਾਂਦੀ ਹੈ। ਕੁਲਤਾਰ ਸਿੰਘ ਉਹਨਾਂ ਦਾ ਇਕੱਲਾ ਕਿਹਰਾ ਮੁੰਡਾ ਸੀ, ਉਸ ਨੂੰ ਵੇਖ ਕੇ ਉਹ ਜੀਂਦੇ ਸੀ। ਹੁਣ ਬਸੰਤ ਕੌਰ ਦਾ ਜਮਾਂ ਵੀ ਘਰ ਵਿੱਚ ਜੀ ਨਹੀਂ ਲੱਗਦਾ, ਉਸ ਨੂੰ ਯਾਦ ਕਰਕੇ ਉਹ ਰੋਂਦੀ ਰਹਿੰਦੀ। ਡਾਕਟਰ ਸੋਹਣ ਸਿੰਘ ਆਪਣੀ ਦੁਕਾਨ ਤੇ ਚਲਾ ਜਾਂਦਾ ਸੀ। ਕਈ ਸਾਲ ਐਵੇਂ ਹੀ ਚੱਲਦਾ ਰਿਹਾ। ਪਹਿਲਾਂ ਤਾਂ ਕੁਲਤਾਰ ਉਹਨਾਂ ਨੂੰ ਫੋਨ ਵੀ ਕਰ ਲਿਆ ਕਰਦਾ ਸੀ, ਪਰ ਹੌਲੀ ਹੌਲੀ ਉਸਨੇ ਫੋਨ ਕਰਨਾ ਬੰਦ ਕਰ ਦਿੱਤਾ। ਉਹਦਾ ਇਦਾਂ ਦਾ ਵਿਵਹਾਰ ਮਾਂ ਪਿਓ ਨੂੰ ਤਕਲੀਫ ਪਹੁੰਚਾਉਣ ਵਾਲਾ ਸੀ। ਪਰ ਸੋ ਹੁਣ ਡਾਕਟਰ ਨੇ ਬਸੰਤ ਕੌਰ ਨੂੰ ਕਿਹਾ, ਡਾਕਟਰ ਦੀ ਪੜ੍ਹਾਈ ਵਾਸਤੇ ਐਦਾਂ ਹੀ ਹੁੰਦਾ ਹੋਵੇਗਾ, ਹੋ ਸਕਦਾ ਉਸ ਨੂੰ ਟਾਈਮ ਨਾ ਮਿਲਿਆ ਹੋਵੇ, ਐਵੇਂ ਚਿੰਤਾ ਨਾ ਕਰਿਆ ਕਰ, ਉਹਨੇ ਪੜ੍ਹਾਈ ਪੂਰੀ ਕਰਕੇ ਇੱਥੇ ਹੀ ਆਣਾ ਹੈ। ਹੌਲੀ ਹੌਲੀ ਟਾਈਮ ਹੋਰ ਲੰਘਦਾ ਗਿਆ। ਕੁਲਤਾਰ ਸਿੰਘ ਦਾ ਮਾਂ ਬਸੰਤ ਕੌਰ ਕੋਲੇ ਫੋਨ ਆਇਆ। ਉਹਨੇ ਦੱਸਿਆ, ਮੈਂ ਆ ਰਿਹਾ, ਮੇਰੀ ਡਾਕਟਰ ਦੀ ਪੜ੍ਹਾਈ ਪੂਰੀ ਹੋ ਚੁੱਕੀ ਹੈ, ਮੈਂ ਵਧੀਆ ਨੰਬਰ ਲੈ ਕੇ ਪਾਸ ਹੋਇਆ, ਮੈਨੂੰ ਡਾਕਟਰ ਦੀ ਡਿਗਰੀ ਵੀ ਮਿਲ ਗਈ। ਇਹ ਸੁਣ ਕੇ ਮਾਂ ਬਹੁਤ ਜ਼ਿਆਦਾ ਖੁਸ਼ ਹੋਈ। ਪੂਰੇ ਪੰਜ ਸਾਲਾਂ ਬਾਅਦ ਕੁਲਤਾਰ ਵਾਪਸ ਆਪਣੇ ਘਰ ਵਿੱਚ ਆ ਰਿਹਾ ਸੀ। ਇਹ ਖੁਸ਼ੀ ਵਿੱਚ ਉਸਨੇ ਸਾਰੇ ਪਰਿਵਾਰ ਨੂੰ ਬੁਲਾਇਆ, ਸਕੇ ਸੰਬੰਧੀਆਂ ਨੂੰ ਬੁਲਾਇਆ। ਉਹ ਦਿਨ ਵੀ ਆਇਆ ਜਦੋਂ ਕੁਲਤਾਰ ਹਵਾਈ ਅੱਡੇ ਤੋਂ ਕਾਰ ਵਿੱਚ ਬਹਿ ਕੇ ਘਰ ਆਇਆ। ਉਹਦਾ ਬਹੁਤ ਵਧੀਆ ਸਵਾਗਤ ਕੀਤਾ ਗਿਆ, ਮਠਿਆਈਆਂ ਵੰਡੀਆਂ ਗਈਆਂ। ਕੁਲਤਾਰ ਨੇ ਪਹਿਲਾਂ ਆਪਣੇ ਪਿਓ ਦੇ ਫਿਰ ਮਾਂ ਦੇ ਪੈਰੀ ਹੱਥ ਲਾ ਕੇ ਜੱਫੀ ਪਾਈ। ਉਹਨਾਂ ਨੂੰ ਦੇਖ ਕੇ ਕੁਲਤਾਰ ਦੀ ਮਾਂ ਬਸੰਤ ਕੌਰ ਰੋਣ ਲੱਗ ਗਈ। ਮੇਰਾ ਪੁੱਤ ਕਿੰਨਾ ਵੱਡਾ ਹੋ ਗਿਆ, ਕਿੰਨਾ ਗੱਭਰੂ ਜਵਾਨ ਹੋ ਗਿਆ, ਮੈਨੂੰ ਤਾਂ ਆਪਣੀ ਅੱਖਾਂ ਤੇ ਯਕੀਨ ਹੀ ਨਹੀਂ ਹੋ ਰਿਹਾ, ਤੂੰ ਇੰਨਾ ਵੱਡਾ ਹੋ ਗਿਆ ਹੈ। ਕੁਲਤਾਰ ਜਵਾਨ ਹੋ ਚੁੱਕਾ ਸੀ ਤੇ ਸੋਹਣਾ ਸੁਨੱਖਾ ਵੀ ਸੀ। ਕੁਲਤਾਰ ਨੇ ਪਟਿਆਲੇ 'ਚ ਹੀ ਰਹਿ ਕੇ ਡਾਕਟਰੀ ਕਰਨ ਦਾ ਫੈਸਲਾ ਕੀਤਾ। ਉਸਨੇ ਆਪਣੇ ਬਾਪੂ ਡਾਕਟਰ ਸੋਹਣ ਸਿੰਘ ਨੂੰ ਕਿਹਾ, ਬਾਪੂ ਜੀ, ਕਿ ਮੈਂ ਇੱਕ ਬਹੁਤ ਵੱਡਾ ਹਸਪੀਟਲ ਖੋਲ੍ਹਣਾ ਚਾਹੁੰਦਾ, ਉਸ ਵਾਸਤੇ ਮੈਨੂੰ ਵੱਡੇ ਸਾਰੇ ਪਲਾਟ ਦੀ ਲੋੜ ਹੈ ਜੋ ਸ਼ਹਿਰ ਦੇ ਜਮਾਂ ਵਿੱਚੋਂ ਵਿੱਚ ਹੋਵੇ। ਕਿਉਂ ਨਾ ਆਪਾਂ ਤੁਹਾਡੇ ਵਾਲੀ ਦੁਕਾਨ ਨੂੰ ਤੋੜ ਕੇ ਉੱਥੇ ਇੱਕ ਆਲੀਸ਼ਾਨ ਵੱਡਾ ਹਸਪੀਟਲ ਬਣਾ ਦਈਏ, ਜਿੱਥੇ ਮਰੀਜ਼ਾਂ ਦਾ ਇਲਾਜ ਵਧੀਆ ਢੰਗ ਨਾਲ ਹੋ ਸਕੇ। ਜਦੋਂ ਦੁਕਾਨ ਤੋੜਨ ਦੀ ਗੱਲ ਆਈ ਤਾਂ ਸੁਣ ਕੇ ਡਾਕਟਰ ਥੋੜਾ ਝਿਜਕ ਗਿਆ। ਉਹ ਕਹਿਣ ਲੱਗਾ, ਪੁੱਤ, ਜੇ ਮੈਂ ਦੁਕਾਨ ਤੋੜ ਦਿੱਤੀ ਉਹਨਾਂ ਗਰੀਬ ਮਰੀਜ਼ਾਂ ਦਾ ਕੀ ਹੋਵੇਗਾ, ਉਹ ਕਿੱਧਰ ਜਾਣਗੇ? ਉਹ ਪਾਪਾ ਜੀ, ਤੁਸੀਂ ਤਾਂ ਐਵੇਂ ਹੀ ਚਿੰਤਾ ਕਰ ਰਹੇ ਹੋ। ਕੁਲਤਾਰ ਬੋਲਿਆ, ਉਹਨਾਂ ਦਾ ਇਲਾਜ ਮੈਂ ਕਰਾਂਗਾ, ਤੁਸੀਂ ਚਿੰਤਾ ਨਾ ਕਰੋ, ਤੁਸੀਂ ਆਰਾਮ ਨਾਲ ਹਸਪੀਟਲ ਜਾ ਕੇ ਕੁਰਸੀ ਤੇ ਬਹਿ ਜਾਇਆ ਕਰੋ। ਅੱਜ ਤੋਂ ਤੁਹਾਡੀਆਂ ਸਾਰੀਆਂ ਜ਼ਿੰਮੇਵਾਰੀਆਂ ਤੇ ਚਿੰਤਾ ਮੇਰੀਆਂ ਹਨ। ਸੋਹਣ ਸਿੰਘ ਆਪਣੇ ਪੁੱਤ ਕੁਲਤਾਰ ਦੇ ਸਾਹਮਣੇ ਕੁਝ ਨਾ ਬੋਲਿਆ। ਉਹ ਚੁੱਪਚਾਪ ਉੱਠ ਕੇ ਬਸੰਤ ਕੌਰ ਦੇ ਕਮਰੇ ਵਿੱਚ ਚਲਾ ਗਿਆ। ਤਾਂ ਬਸੰਤ ਕੌਰ ਪਾਣੀ ਦਾ ਗਲਾਸ ਲੈ ਕੇ ਆਈ। ਕਹਿਣ ਲੱਗੀ, ਕੀ ਗੱਲ, ਕੀ ਹੋਇਆ ਜੀ? ਪੁੱਤਰ ਦੀ ਗੱਲ ਜਚੀ ਨਹੀਂ। ਵੈਸੇ ਵੀ ਹੁਣ ਤੁਸੀਂ ਬੁੱਢੇ ਹੋ ਗਏ ਹੋ, ਕਦੇ ਨਾ ਕਦੇ ਤਾਂ ਤੁਹਾਨੂੰ ਇਸ ਕੰਮ ਤੋਂ ਰਿਟਾਇਰਮੈਂਟ ਲੈਣੀ ਪਵੇਗੀ। ਤੁਹਾਡੇ ਲਈ ਇੱਕ ਬਹੁਤ ਵਧੀਆ ਟਾਈਮ ਹੈ, ਤੁਸੀਂ ਸਾਰੀ ਜ਼ਿੰਮੇਵਾਰੀਆਂ ਆਪਣੇ ਪੁੱਤ ਕੁਲਤਾਰ ਨੂੰ ਦੇ ਦੇਵੋ। ਕੱਲ੍ਹ ਨੂੰ ਇਹ ਸਭ ਇਸੇ ਦਾ ਹੀ ਹੋਣਾ ਹੈ ਤੇ ਅੱਜ ਵੀ ਇਸੇ ਦਾ ਹੀ ਹੈ। ਸੋਹਣ ਡਾਕਟਰ ਦਾ ਮਨ ਨਹੀਂ ਕਰ ਰਿਹਾ ਸੀ, ਪਰ ਬਸੰਤ ਕੌਰ ਤੇ ਕੁਲਤਾਰ ਦੇ ਬਾਰ-ਬਾਰ ਕਹਿਣ ਤੇ ਉਹ ਮੰਨ ਗਿਆ। ਬੜੀ ਰੀਝਾਂ ਨਾਲ ਬਣਾਇਆ ਉਹਦਾ ਕਲੀਨਿਕ ਜੇਸੀਬੀ ਨੇ ਤੋੜ ਦਿੱਤਾ। ਭਾਵੇਂ ਕਿ ਜੇਸੀਬੀ ਕਲੀਨਿਕ ਤੋੜ ਰਹੀ ਸੀ, ਪਰ ਸੱਟ ਸਿੱਧੀ ਸੋਹਣ ਦੇ ਦਿਲ ਵਿੱਚ ਵੱਜ ਰਹੀ ਸੀ। ਉਹ ਚੁੱਪਚਾਪ ਖੜਾ ਦੇਖਦਾ ਰਿਹਾ। ਇੱਕ ਠੰਡਾ ਹੌਕਾ ਭਰ ਕੇ ਰੱਬ ਦਾ ਭਾਣਾ ਮੰਨ ਕੇ ਉੱਥੋਂ ਚਲਾ ਗਿਆ।
ਕੁਲਤਾਰ ਨੇ ਕੰਸਟਰਕਸ਼ਨ ਕੰਪਨੀ ਨਾਲ ਗੱਲ ਕਰਕੇ ਛੇਤੀ ਤੋਂ ਛੇਤੀ ਹਸਪੀਟਲ ਬਣਾਉਣ ਵਾਸਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ। ਕੰਸਟਰਕਸ਼ਨ ਵਾਲਿਆਂ ਨੇ ਛੇ ਸੱਤ ਮਹੀਨਿਆਂ ਵਿੱਚ ਉੱਥੇ ਇੱਕ ਬਹੁਤ ਵੱਡਾ ਆਲੀਸ਼ਾਨ ਹਸਪੀਟਲ ਬਣਾ ਕੇ ਤਿਆਰ ਕਰ ਦਿੱਤਾ। ਇੱਧਰ ਜੋ ਗਰੀਬ ਤੇ ਪਰੇਸ਼ਾਨ ਲੋਕ ਸੀ, ਉਹ ਸੋਹਣ ਡਾਕਟਰ ਦੇ ਘਰ ਹੀ ਆ ਕੇ ਉਹਦੇ ਕੋਲੋਂ ਦਵਾਈ ਲੈ ਜਾਇਆ ਕਰਦੇ ਸੀ। ਹੁਣ ਡਾਕਟਰ ਵੀ ਉਹਨਾਂ ਨੂੰ ਘਰੋਂ ਹੀ ਦਵਾਈ ਦੇ ਕੇ ਤੋਰ ਦਿੰਦਾ ਸੀ। ਸਮਾਂ ਲੰਘਦਾ ਗਿਆ, ਉੱਥੇ ਬਹੁਤ ਆਲੀਸ਼ਾਨ ਹਸਪੀਟਲ ਬਣ ਕੇ ਤਿਆਰ ਹੋ ਗਿਆ। ਸੋਹਣ ਦੀ ਸਾਰੀ ਜਮ੍ਹਾਂ ਪੂੰਜੀ, ਪੂਰੀ ਜ਼ਮੀਨ ਜੋ ਉਸਨੇ ਪਹਿਲਾਂ ਖਰੀਦੀ ਹੋਈ ਸੀ, ਜਿਸ ਦੀ ਕੀਮਤ ਕਰੋੜਾਂ ਸੀ, ਉਹ ਸਾਰੇ ਪੈਸੇ ਹਸਪੀਟਲ ਤੇ ਉਸਨੇ ਲਾ ਦਿੱਤੇ। ਬਹੁਤ ਵੱਡੀਆਂ ਮਸ਼ੀਨਾਂ ਵਿਦੇਸ਼ ਤੋਂ ਮੰਗਵਾਈਆਂ ਗਈਆਂ। ਹੁਣ ਹਸਪੀਟਲ ਪੂਰਾ ਬਣ ਕੇ ਤਿਆਰ ਹੋ ਚੁੱਕਿਆ ਸੀ। ਥੋੜਾ ਬਹੁਤ ਕੰਮ ਰਹਿੰਦਾ ਸੀ। ਇੱਕ ਦਿਨ ਅਚਾਨਕ ਸੋਹਣ ਡਾਕਟਰ ਨੂੰ ਘਰੇ ਬੈਠੇ ਦਿਲ ਦਾ ਦੌਰਾ ਆ ਜਾਂਦਾ ਹੈ। ਉਸਦੇ ਬਹੁਤ ਜ਼ਿਆਦਾ ਸੀਨੇ ਵਿੱਚ ਦਰਦ ਉੱਠਦਾ ਹੈ। ਬਸੰਤ ਕੌਰ ਛੇਤੀ ਨਾਲ ਕੁਲਤਾਰ ਨੂੰ ਫੋਨ ਕਰਦੀ ਹੈ ਕਿ ਤੇਰੇ ਬਾਪੂ ਦੇ ਸੀਨੇ ਵਿੱਚ ਦਰਦ ਉੱਠਿਆ ਹੈ, ਤੂੰ ਛੇਤੀ ਆ ਜਾ। ਕੁਲਤਾਰ ਹਸਪੀਟਲ ਦੇ ਕੰਮਾਂ ਵਿੱਚ ਇੰਨਾ ਬੀਜੀ ਸੀ, ਉਹ ਕਹਿੰਦਾ ਮੈਂ ਤਾਂ ਆ ਨਹੀਂ ਸਕਦਾ, ਮੈਂ ਕਿਸੇ ਬੰਦੇ ਨੂੰ ਭੇਜ ਕੇ ਬਾਪੂ ਨੂੰ ਇੱਥੇ ਬੁਲਾ ਲੈਣਾ। ਉਹ ਫਿਰ ਕੰਮ ਵਿੱਚ ਰੁੱਝ ਗਿਆ। ਜਿਸ ਬੰਦੇ ਨੂੰ ਕੁਲਤਾਰ ਸਿੰਘ ਨੇ ਘਰ ਜਾਣ ਵਾਸਤੇ ਕਿਹਾ ਸੀ, ਉਸਨੇ ਵੀ ਇਸ ਗੱਲ ਨੂੰ ਅਣਗੌਲਿਆ ਜਿਹਾ ਕਰ ਦਿੱਤਾ। ਐਨੇ ਵਿੱਚ ਸੋਹਣ ਸਿੰਘ ਆਪਣਾ ਸਰੀਰ ਛੱਡ ਗਿਆ। ਹੁਣ ਬਸੰਤ ਕੌਰ ਆਪਣੇ ਪੁੱਤ ਕੁਲਤਾਰ ਸਿੰਘ ਤੇ ਬਹੁਤ ਜ਼ਿਆਦਾ ਗੁੱਸੇ ਸੀ, ਪਰ ਹੁਣ ਕੀਤਾ ਵੀ ਕੀ ਜਾ ਸਕਦਾ ਸੀ। ਜਦੋਂ ਇਹ ਗੱਲ ਕੁਲਤਾਰ ਸਿੰਘ ਨੂੰ ਪਤਾ ਲੱਗੀ ਤਾਂ ਉਹ ਸਾਰਾ ਕੰਮਕਾਜ ਛੱਡ ਕੇ ਘਰੇ ਵਾਪਸ ਆ ਗਿਆ। ਸਾਰੇ ਸਾਕ ਸੰਬੰਧੀ ਘਰ ਵਿੱਚ ਆ ਗਏ ਸੀ। ਇਸ ਕਰਕੇ ਬਸੰਤ ਕੌਰ ਕੁਲਤਾਰ ਨੂੰ ਕੁਝ ਨਹੀਂ ਕਹਿ ਸਕੀ। ਉਹ ਸਾਰਾ ਦਰਦ ਆਪਣੇ ਦਿਲ ਵਿੱਚ ਹੀ ਦੱਬ ਕੇ ਰਹਿ ਗਈ। ਪਰ ਕੁਲਤਾਰ ਦਾ ਸੁਭਾਅ ਦਿਨੋਂ ਦਿਨ ਬਦਲਦਾ ਗਿਆ। ਉਹ ਹੁਣ ਮਾਤਾ ਬਸੰਤ ਕੌਰ ਦੀ ਘੱਟ ਹੀ ਸੁਣਦਾ ਸੀ। ਡਾਕਟਰ ਸੋਹਣ ਸਿੰਘ ਦੇ ਭੋਗ ਤੋਂ ਬਾਅਦ ਮਾਤਾ ਬਸੰਤ ਕੌਰ ਬਿਲਕੁਲ ਅੰਦਰ ਤੱਕ ਟੁੱਟ ਚੁੱਕੀ ਸੀ, ਪਰ ਪੁੱਤ ਕੁਲਤਾਰ ਉੱਤੇ ਕੁਝ ਖਾਸ ਅਸਰ ਨਾ ਹੋਇਆ। ਉਹ ਪੂਰੀ ਤਰ੍ਹਾਂ ਮਾਡਰਨ ਹੋ ਚੁੱਕਿਆ ਸੀ। ਆਪਣੇ ਬਾਪੂ ਦੀ ਮੌਤ ਤੋਂ ਬਾਅਦ ਉਸਨੇ ਪੰਦਰਾਂ ਦਿਨ ਦੇ ਵਿੱਚ ਹਸਪੀਟਲ ਸ਼ੁਰੂ ਕਰ ਦਿੱਤਾ। ਉਸ ਦੀ ਇਸ ਗੱਲ ਨੂੰ ਲੈ ਕੇ ਸ਼ਹਿਰ ਵਿੱਚ ਚਰਚਾਵਾਂ ਸ਼ੁਰੂ ਹੋ ਗਈਆਂ। ਅਜੇ ਪਿਓ ਨੂੰ ਮਰੇ ਪੰਦਰਾਂ ਦਿਨ ਨਹੀਂ ਹੋਏ, ਇਸ ਨੇ ਆਪਣਾ ਹਸਪੀਟਲ ਵੀ ਸ਼ੁਰੂ ਕਰ ਦਿੱਤਾ। ਇੱਧਰ ਬਸੰਤ ਕੌਰ ਆਪਣੇ ਪਤੀ ਸੋਹਣ ਸਿੰਘ ਨੂੰ ਯਾਦ ਕਰਕੇ ਰੋਂਦੀ ਰਹਿੰਦੀ, ਸੋਚਦੀ ਰਹਿੰਦੀ, ਅਸੀਂ ਇਸ ਔਲਾਦ ਪਿੱਛੇ ਕਿੰਨੀਆਂ ਮੰਨਤਾਂ ਮੰਗੀਆਂ, ਇਹਦੇ ਕੋਲ ਇੰਨਾ ਵੀ ਟਾਈਮ ਨਹੀਂ ਕਿ ਆਪਣੇ ਪਿਓ ਨੂੰ ਹਸਪਤਾਲ ਲਿਜਾ ਸਕੇ। ਇਸ ਗੱਲ ਤੇ ਉਹ ਕੁਲਤਾਰ ਨਾਲ ਖਫਾ ਰਹਿੰਦੀ ਸੀ। ਪਰ ਹੌਲੀ ਹੌਲੀ ਸਮਾਂ ਲੰਘਦਾ ਗਿਆ। ਕੁਲਤਾਰ ਹੁਣ ਪੂਰੀ ਤਰ੍ਹਾਂ ਬਦਲ ਚੁੱਕਿਆ ਸੀ। ਪੈਸਾ ਉਹਦੇ ਦਿਮਾਗ ਨੂੰ ਚੜ ਗਿਆ ਸੀ। ਉਹ ਸਾਰਾ ਦਿਨ ਰਾਤ ਹਸਪਤਾਲ ਵਿੱਚ ਰਹਿੰਦਾ। ਹਸਪਤਾਲ ਬਹੁਤ ਵਧੀਆ ਚੱਲ ਰਿਹਾ ਸੀ। ਲੋਕ ਦੂਰੋਂ ਦੂਰੋਂ ਆ ਕੇ ਉਹਦੇ ਕੋਲ ਇਲਾਜ ਕਰਵਾਉਂਦੇ ਸੀ। ਇਸ ਕਰਕੇ ਕਿਉਂਕਿ ਉਹ ਡਾਕਟਰ ਸੋਹਣ ਸਿੰਘ ਦਾ ਪੁੱਤ ਸੀ। ਡਾਕਟਰ ਸੋਹਣ ਸਿੰਘ ਨੂੰ ਪੂਰਾ ਇਲਾਕਾ ਬੜੇ ਮਾਣ ਤੇ ਪਿਆਰ ਨਾਲ ਜਾਣਦਾ ਸੀ ਤੇ ਉਹਨਾਂ ਦਾ ਸਤਿਕਾਰ ਕਰਦਾ ਸੀ। ਕੁਲਤਾਰ ਸ਼ਰਮਿੰਦਾ ਹੋਇਆ ਆ ਆਪਣੀ ਮਾਂ ਦੇ ਕੋਲ ਨਹੀਂ ਬਹਿੰਦਾ ਸੀ। ਉਸ ਨੂੰ ਇਹ ਡਰ ਸੀ ਕਦੇ ਉਹਦੀ ਮਾਂ ਉਸ ਨੂੰ ਇਹ ਨਾ ਕਹਿ ਦੇਵੇ, ਤੂੰ ਪਿਓ ਦਾ ਕਾਤਲ ਹੈ, ਹਸਪਤਾਲ ਨਹੀਂ ਲਿਜਾ ਸਕਿਆ। ਇਸ ਗੱਲ ਤੇ ਉਹ ਝਿਜਕਦਾ ਸੀ। ਉਹ ਜ਼ਿਆਦਾਤਰ ਜਦੋਂ ਮਾਂ ਸੋ ਜਾਂਦੀ ਉਦੋਂ ਹੀ ਘਰ ਆਉਂਦਾ ਅਤੇ ਉਸਦੇ ਉੱਠਣ ਤੋਂ ਪਹਿਲਾਂ ਹੀ ਚਲਾ ਜਾਂਦਾ। ਘਰ ਵਿੱਚ ਨੌਕਰ ਚਾਕਰ ਕੰਮ ਵਾਸਤੇ ਰੱਖੇ ਹੋਏ ਸੀ। ਫਿਰ ਇੱਕ ਦਿਨ ਕੁਲਤਾਰ ਦੀ ਮਾਂ ਬਸੰਤ ਕੌਰ ਨੇ ਕੁਲਤਾਰ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਬੇਟਾ ਜੋ ਹੋਣਾ ਸੀ ਉਹ ਹੋ ਗਿਆ, ਇਹ ਤਾਂ ਹੋਣੀ ਨੂੰ ਇਹੀ ਮਨਜ਼ੂਰ ਸੀ, ਪਰ ਮੇਰਾ ਹੁਣ ਇਸ ਘਰ ਵਿੱਚ ਇਕੱਲੀ ਦਾ ਜੀ ਨਹੀਂ ਲੱਗਦਾ। ਤੇਰੇ ਪਾਪਾ ਨੂੰ ਇਸ ਸੰਸਾਰ ਤੋਂ ਗਏ ਪੂਰੇ ਦੋ ਸਾਲ ਹੋ ਚੁੱਕੇ ਹਨ। ਤੇਰਾ ਕੰਮ ਬਹੁਤ ਵਧੀਆ ਚੱਲ ਰਿਹਾ ਹੈ। ਮੈਂ ਘਰ ਵਿੱਚ ਇਕੱਲੀ ਰਹਿੰਦੀ ਹਾਂ। ਮੈਂ ਚਾਹੁੰਦੀ ਹਾਂ ਹੁਣ ਮੈਂ ਤੇਰਾ ਵਿਆਹ ਕਰ ਦੇਵਾਂ। ਕੁਲਤਾਰ ਨੇ ਆਪਣੀ ਮਾਂ ਕੋਲੇ ਮਾਫੀ ਮੰਗੀ, ਮਾਂ ਮੈਂ ਬਹੁਤ ਬੀਜੀ ਸੀ, ਇਸ ਕਰਕੇ ਆ ਨਹੀਂ ਸਕਿਆ, ਮੈਨੂੰ ਮਾਫ ਕਰ ਦੇ, ਪਰ ਹੁਣ ਜੋ ਤੂੰ ਕਹੇਂਗੀ ਮੈਂ ਕਰਾਂਗਾ। ਕੁਲਤਾਰ ਨੇ ਵਿਆਹ ਕਰਨ ਲਈ ਹਾਂ ਕਰ ਦਿੱਤੀ। ਬਸੰਤ ਕੌਰ ਨੇ ਆਪਣੀ ਰਿਸ਼ਤੇਦਾਰੀ ਵਿੱਚ ਇੱਕ ਸੋਹਣੀ ਸੁਨੱਖੀ ਕੁੜੀ ਦੇਖ ਕੇ, ਜੋ ਕਾਫੀ ਪੜ੍ਹੀ ਲਿਖੀ ਸੀ, ਉਸ ਨਾਲ ਉਹਦਾ ਰਿਸ਼ਤਾ ਪੱਕਾ ਕਰ ਦਿੱਤਾ। ਕੁੜੀ ਦੇਖਣ ਵਿੱਚ ਬਹੁਤ ਜ਼ਿਆਦਾ ਸੋਹਣੀ ਸੀ ਤੇ ਸਮਝਦਾਰ ਵੀ ਸੀ। ਥੋੜੇ ਦਿਨਾਂ ਬਾਅਦ ਬਸੰਤ ਕੌਰ ਨੇ ਆਪਣੇ ਰਿਸ਼ਤੇਦਾਰਾਂ ਨਾਲ ਸਲਾਹ ਕਰਕੇ ਉਹਦਾ ਵਿਆਹ ਰੱਖ ਦਿੱਤਾ। ਕੁਲਤਾਰ ਦਾ ਵਿਆਹ ਬਹੁਤ ਜ਼ਿਆਦਾ ਧੂਮ-ਧਾਮ ਨਾਲ ਹੋਇਆ। ਹੁਣ ਘਰ ਵਿੱਚ ਰੌਣਕ ਆ ਗਈ ਸੀ। ਹੁਣ ਸੱਸ ਨੂੰਹਾਂ ਘਰ ਵਿੱਚ ਗੱਲਾਂ ਬਾਤਾਂ ਮਾਰਦੀਆਂ ਰਹਿੰਦੀਆਂ। ਇਸ ਤਰੀਕੇ ਨਾਲ ਬਸੰਤ ਕੌਰ ਦਾ ਵਧੀਆ ਟਾਈਮ ਪਾਸ ਹੋਣ ਲੱਗਾ। ਉਸ ਕੁੜੀ ਦਾ ਨਾਮ ਮਾਈ ਸੀ। ਮਾਈ ਸ਼ੁਰੂ ਵਿੱਚ ਬਹੁਤ ਵਧੀਆ ਰਹੀ, ਪਰ ਹੌਲੀ-ਹੌਲੀ ਉਸ ਤੇ ਵੀ ਸ਼ੋਹਰਤ ਤੇ ਦੌਲਤ ਦਾ ਰੰਗ ਚੜ੍ਹਨਾ ਸ਼ੁਰੂ ਹੋ ਗਿਆ। ਉਹ ਹੁਣ ਆਪਣੀ ਸੱਸ ਕੋਲ ਬਹੁਤ ਹੀ ਘੱਟ ਬਹਿੰਦੀ ਸੀ। ਕਹਿੰਦੀ ਰਹਿੰਦੀ, ਮਾਤਾ ਤੂੰ ਸਾਰੇ ਦਿਨ ਮੇਰੇ ਕੰਮਾਂ ਵਿੱਚ ਨੁਕਸ ਕੱਢੀ ਦੇ ਰੱਖਦੀ ਐ, ਤਾਂ ਹੀ ਕਰਕੇ ਮੈਂ ਤੇਰੇ ਕੋਲ ਬਹਿਣ ਤੋਂ ਡਰਦੀ ਆਂ, ਤਾਂ ਹੀ ਮੇਰਾ ਤੇਰੇ ਕੋਲ ਬਹਿਣ ਨੂੰ ਮਨ ਨਹੀਂ ਕਰਦਾ। ਇਹ ਗੱਲਾਂ ਸੁਣ ਕੇ ਬਸੰਤ ਕੌਰ ਮਨ ਜਾ ਮਾਰ ਕੇ ਰਹਿ ਜਾਂਦੀ। ਕੋਈ ਗੱਲ ਨਹੀਂ ਪੁੱਤ, ਹੌਲੀ ਹੌਲੀ ਤੂੰ ਕੰਮ ਸਿੱਖ ਜਾਵੇਂਗੀ, ਤੈਨੂੰ ਮੈਂ ਆਪੇ ਸਿਖਾ ਦੇਵਾਂਗੀ। ਮਾਈ ਚੰਡੀਗੜ੍ਹ ਵਿੱਚ ਪੜ੍ਹੀ ਲਿਖੀ ਕੁੜੀ ਸੀ। ਉਹ ਘਰ ਦੇ ਕੰਮਕਾਰਾਂ ਬਾਰੇ ਬਹੁਤ ਜ਼ਿਆਦਾ ਨਹੀਂ ਜਾਣਦੀ ਸੀ। ਉਹ ਜ਼ਿਆਦਾਤਰ ਆਪਣੇ ਪਤੀ ਕੁਲਤਾਰ ਨਾਲ ਜਾ ਕੇ ਬਾਹਰ ਡਿਨਰ ਕਰਕੇ ਆਂਦੀ। ਰਾਤ ਰਾਤ ਭਰ ਬਾਹਰ ਰਹਿੰਦੇ, ਪਰ ਸਵੇਰੇ ਜਲਦੀ ਕੁਲਤਾਰ ਆਪਣੇ ਕੰਮ ਤੇ ਚਲਾ ਜਾਂਦਾ। ਮਾਈ ਦੇਰ ਤੱਕ ਸੌਂਦੀ ਰਹਿੰਦੀ। ਬਸੰਤ ਕੌਰ ਉਹਨਾਂ ਨੂੰ ਕਹਿੰਦੀ, ਪੁੱਤ ਇੰਨੀ ਦੇਰ ਤੱਕ ਸੌਣਾ ਠੀਕ ਨਹੀਂ। ਅੱਗੋਂ ਬਸੰਤ ਕੌਰ ਦੇ ਮਾਈ ਗਲ ਪੈ ਜਾਂਦੀ। ਜਦੋਂ ਕੁਲਤਾਰ ਰਾਤ ਨੂੰ ਘਰੇ ਆਉਂਦਾ ਤਾਂ ਬਸੰਤ ਕੌਰ ਦੀਆਂ ਸਾਰੀਆਂ ਚੁਗਲੀਆਂ ਕੁਲਤਾਰ ਨੂੰ ਦੱਸਦੀ। ਉਹ ਕਹਿੰਦੀ, ਮਾਂ ਨੇ ਮੈਨੂੰ ਇਹ ਕਿਹਾ, ਮਾਂ ਨੂੰ ਮੈਨੂੰ ਇਹ ਕਿਹਾ। ਕੁਲਤਾਰ ਵੀ ਆਪਣੀ ਮਾਂ ਨੂੰ ਲੜਨ ਲੱਗ ਜਾਂਦਾ, ਮਾਂ ਤੂੰ ਕੀ ਲੈਣਾ ਕੰਮਾਂ ਕਾਰਾਂ ਤੋਂ, ਤੂੰ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਿਆ ਕਰ, ਤੇਥੋਂ ਟਿਕਿਆ ਨਹੀਂ ਜਾਂਦਾ। ਪੁੱਤ ਦੇ ਮੂੰਹ ਐਦਾਂ ਦੀਆਂ ਗੱਲਾਂ ਸੁਣ ਕੇ ਉਹਦਾ ਦਿਲ ਵਲੂੰਧਰਿਆ ਜਾਂਦਾ ਸੀ। ਉਸ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕੁਲਤਾਰ ਉਸ ਨੂੰ ਐਦਾਂ ਦੀਆਂ ਘਟੀਆ ਗੱਲਾਂ ਕਰੇਗਾ। ਉਹਦਾ ਮਨ ਟੁੱਟ ਗਿਆ ਸੀ। ਉਹ ਆਪਣੇ ਕਮਰੇ ਵਿੱਚ ਜਾ ਕੇ ਬਹਿ ਗਈ। ਮਾਈ ਹੁਣ ਪੂਰੀ ਤਰ੍ਹਾਂ ਬਦਲ ਚੁੱਕੀ ਸੀ। ਉਹ ਇਕੱਲੇ ਸ਼ਹਿਰ ਵਿੱਚ ਘੁੰਮਣ ਜਾਇਆ ਕਰਦੀ ਸੀ। ਸਾਰਾ ਸਾਰਾ ਦਿਨ ਗਾਇਬ ਰਹਿੰਦੀ। ਕੁਲਤਾਰ ਦੇ ਆਉਣ ਤੋਂ ਪਹਿਲਾਂ ਉਹ ਘਰੇ ਆ ਜਾਂਦੀ। ਜਦੋਂ ਇਹ ਸਭ ਬਸੰਤ ਕੌਰ ਵੇਖਦੀ, ਉਹ ਕੁਲਤਾਰ ਨੂੰ ਕਹਿੰਦੀ, ਇਹ ਆਪਣਾ ਨੱਕ ਵਢਾਵੇਗੀ, ਤੂੰ ਇਸ ਨੂੰ ਰੋਕ ਲੈ। ਪੁੱਤ ਪਤਾ ਨਹੀਂ ਇਹ ਕਿੱਥੇ ਰਹਿੰਦੀ ਹੈ, ਤੇਰੇ ਜਾਣ ਤੋਂ ਬਾਅਦ ਇਹ ਸ਼ਹਿਰ ਵਿੱਚ ਘੁੰਮਣ ਚਲੀ ਜਾਂਦੀ ਹੈ ਗੱਡੀ ਲੈ ਕੇ। ਅੱਗੋਂ ਕੁਲਤਾਰ ਆਪਣੀ ਮਾਂ ਨਾਲ ਹੀ ਲੜਨ ਲੱਗ ਜਾਂਦਾ। ਸੋ ਇਸ ਤਰੀਕੇ ਨਾਲ ਉਹਨਾਂ ਦੇ ਘਰ ਵਿੱਚ ਕਲੇਸ਼ ਰਹਿਣ ਲੱਗਿਆ। ਕਦੇ ਕਦੇ ਮਾਈ ਆਪਣੀ ਸੱਸ ਦੇ ਮਾਰ ਵੀ ਦਿੰਦੀ ਸੀ। ਬਸੰਤ ਕੌਰ ਦਾ ਜੀਣਾ ਬਹੁਤ ਹੀ ਔਖਾ ਹੋ ਗਿਆ ਸੀ। ਬਸੰਤ ਕੌਰ ਆਪਣੇ ਪੁੱਤ ਕੁਲਤਾਰ ਨੂੰ ਕਹਿੰਦੀ ਕਿ ਇਹ ਹੁਣ ਮੈਨੂੰ ਮਾਰਨ ਵੀ ਲੱਗ ਪਈ ਹੈ, ਮੇਰੇ ਤੇ ਹੱਥ ਵੀ ਚੱਕਦੀ ਹੈ, ਮੈਂ ਇੱਥੇ ਮਾਰ ਖਾਣ ਵਾਸਤੇ ਬੈਠੀ ਹਾਂ। ਤਾਂ ਅੱਗੋਂ ਕੁਲਤਾਰ ਬਸੰਤ ਕੌਰ ਦੀ ਨਾ ਸੁਣ ਕੇ ਮਾਈ ਦੀ ਸੁਣਦਾ। ਅੱਗੋਂ ਮਾਈ ਕਹਿੰਦੀ, ਇਹ ਮੇਰੇ ਪਿੱਛੇ ਭੱਜਦੀ ਸੀ, ਤਿਲਕ ਕੇ ਡਿੱਗ ਪਈ, ਡਰਾਮੇ ਕਰਦੀ ਹੈ, ਐਵੇਂ ਰੋਣ ਲੱਗ ਜਾਂਦੀ ਹੈ। ਇੱਕ ਦਿਨ ਕੁਲਤਾਰ ਬੜਾ ਤੰਗ ਆ ਗਿਆ। ਉਹ ਕਹਿਣ ਲੱਗਾ, ਮੈਂ ਹਸਪੀਟਲ ਸੰਭਾਲਾਂ ਜਾਂ ਤੁਹਾਡਾ ਕਲੇਸ਼ ਸੰਭਾਲਾਂ? ਕੁਲਤਾਰ ਨੇ ਇੱਕ ਦਿਨ ਵਿਉਂਤ ਬਣਾਈ। ਕੁਲਤਾਰ ਸਿੰਘ ਦੁਪਹਿਰੇ ਵੇਲੇ ਘਰ ਆਇਆ ਤੇ ਉਹ ਆਪਣੀ ਮਾਂ ਨੂੰ ਕਹਿਣ ਲੱਗਿਆ, ਮਾਤਾ ਜੀ ਚਲੋ ਆਪਾਂ ਕਿਤੇ ਚੱਲਦੇ ਹਾਂ।
ਅੱਜ ਇੰਨੇ ਦਿਨਾਂ ਬਾਅਦ ਜਦੋਂ ਕੁਲਤਾਰ ਦੇ ਮੂੰਹ ਤੋਂ ਮਾਤਾ ਜੀ ਸ਼ਬਦ ਸੁਣਿਆ ਤਾਂ ਉਹਦਾ ਅੰਦਰ ਤੱਕ ਠਰ ਗਿਆ। ਉਹ ਕਹਿੰਦੀ, ਪੁੱਤ ਕਿੱਥੇ ਜਾਣਾ ਹੈ? ਕੁਲਤਾਰ ਕਹਿਣ ਲੱਗਾ, ਚਲੋ ਮਾਤਾ ਜੀ, ਤੁਹਾਨੂੰ ਕਾਲੀ ਮਾਤਾ ਦੇ ਮੰਦਰ ਲੈ ਕੇ ਚੱਲਦਾ ਹਾਂ, ਅੱਜ ਮੇਰੇ ਕੋਲ ਥੋੜਾ ਸਮਾਂ ਹੈ। ਇਸ ਗੱਲ ਨੂੰ ਸੁਣ ਕੇ ਬਸੰਤ ਕੌਰ ਬਹੁਤ ਜ਼ਿਆਦਾ ਖੁਸ਼ ਹੋਈ। ਉਹ ਕਹਿਣ ਲੱਗੀ, ਮੈਂ ਹੁਣੇ ਆਈ, ਕੱਪੜੇ ਬਦਲ ਲਵਾਂ। ਨਹੀਂ ਮਾਤਾ, ਤੂੰ ਇਹਨਾਂ ਕੱਪੜਿਆਂ ਵਿੱਚ ਬਹੁਤ ਸੋਹਣੀ ਲੱਗਦੀ ਹੈ, ਤੂੰ ਬਸ ਜਲਦੀ ਆ ਜਾ, ਮੇਰੇ ਕੋਲ ਟਾਈਮ ਘੱਟ ਹੈ, ਜੇ ਤੂੰ ਨਹਾਉਣ ਲੱਗੀ ਤਾਂ ਮੇਰੇ ਕੋਲ ਸਮਾਂ ਘੱਟ ਰਹਿ ਜਾਏਗਾ, ਮੈਂ ਹਸਪਤਾਲ ਵੀ ਜਾਣਾ ਹੈ। ਉਸ ਦੀ ਆਹ ਗੱਲ ਸੁਣ ਕੇ ਬਸੰਤ ਕੌਰ ਉਹਦੇ ਨਾਲ ਤੁਰ ਪੈਂਦੀ ਹੈ। ਹੁਣ ਕੁਲਤਾਰ ਤੇ ਬਸੰਤ ਕੌਰ ਗੱਡੀ ਵਿੱਚ ਬਹਿ ਕੇ ਚਲੇ ਜਾਂਦੇ ਹਨ। ਕਾਫੀ ਦੇਰ ਚੱਲਣ ਤੋਂ ਬਾਅਦ ਗੱਡੀ ਇੱਕ ਵਰਿੱਧ ਆਸ਼ਰਮ ਦੇ ਸਾਹਮਣੇ ਆ ਕੇ ਖੜ ਜਾਂਦੀ ਹੈ। ਕੁਲਤਾਰ ਕਹਿੰਦਾ ਹੈ, ਚਲੋ ਉਤਰ ਜਾਓ ਥੱਲੇ ਮਾਤਾ। ਮਾਤਾ ਪੁੱਛਣ ਲੱਗੀ, ਇਹ ਕਿਹੜਾ ਮੰਦਰ ਹੈ? ਤਾਂ ਕੁਲਤਾਰ ਅੱਗੇ ਕਹਿਣ ਲੱਗ ਜਾਂਦਾ ਹੈ, ਇਹ ਮੰਦਰ ਮੁੰਦਰ ਨਹੀਂ ਹੈ, ਇਹ ਵਰਿੱਧ ਆਸ਼ਰਮ ਹੈ। ਤੂੰ ਸਾਡਾ ਜੀਣਾ ਹਰਾਮ ਕਰ ਰੱਖਿਆ ਸੀ, ਰੋਜ਼-ਰੋਜ਼ ਤੇਰੇ ਡਰਾਮੇ ਤੋਂ ਮੈਂ ਤੰਗ ਆ ਚੁੱਕਿਆ, ਅੱਜ ਤੋਂ ਬਾਅਦ ਤੂੰ ਇੱਥੇ ਹੀ ਰਹੇਂਗੀ। ਬਸੰਤ ਕੌਰ ਰੋਣ ਲੱਗ ਜਾਂਦੀ ਹੈ। ਉਸਨੇ ਉੱਥੇ ਜਾਣ ਤੋਂ ਨਾ ਕਰ ਦਿੱਤਾ। ਦੇਖੋ ਕਲਯੁੱਗ ਦੇ ਨਿਰਦਈ ਪੁੱਤ ਦੇ ਕਾਰਨਾਮੇ। ਉਹ ਗੱਡੀ ਤੋਂ ਉਤਰਿਆ ਤੇ ਪਿਛਲੀ ਬਾਰੀ ਖੋਲ ਕੇ ਮਾਤਾ ਨੂੰ ਧੱਕਾ ਦੇ ਕੇ ਬਾਹਰ ਸੁੱਟ ਦਿੱਤਾ ਤੇ ਕਿਹਾ, ਅੱਜ ਤੋਂ ਬਾਅਦ ਤੇਰਾ ਆਹੀ ਘਰ ਹੈ, ਸਾਡਾ ਖਹਿੜਾ ਛੱਡ, ਤੂੰ ਸਾਨੂੰ ਬਹੁਤ ਤੰਗ ਕੀਤਾ ਹੈ, ਅੱਜ ਤੋਂ ਬਾਅਦ ਤੂੰ ਇੱਥੇ ਹੀ ਰਹੇਂਗੀ। ਇੰਨਾ ਕਹਿ ਕੇ ਜਦੋਂ ਜਾਣ ਲੱਗਾ ਤਾਂ ਮਾਤਾ ਨੇ ਭੱਜ ਕੇ ਆਪਣੇ ਪੁੱਤ ਦੇ ਪੈਰ ਫੜ ਲਏ। ਕਹਿਣ ਲੱਗੀ, ਪੁੱਤ ਮੈਨੂੰ ਇੱਥੇ ਛੱਡ ਕੇ ਨਾ ਜਾ, ਜਿਹੜੇ ਘਰ ਵਿੱਚ ਮੇਰੀ ਡੋਲੀ ਆਈ ਸੀ ਮੇਰੀ ਅਰਥੀ ਵੀ ਉੱਥੋਂ ਹੀ ਤੁਰਨੀ ਚਾਹੀਦੀ ਹੈ, ਮੇਰੀ ਇੰਨੀ ਕੁ ਗੱਲ ਮੰਨ ਲੈ, ਮੈਨੂੰ ਘਰ ਲੈ ਜਾ। ਪਰ ਉਸ ਕਲਯੁਗੀ ਪੁੱਤ ਨੇ ਮਾਂ ਨੂੰ ਧੱਕਾ ਦੇ ਕੇ ਉੱਥੇ ਹੀ ਡੇਗ ਦਿੱਤਾ। ਆਪ ਗੱਡੀ ਵਿੱਚ ਬਹਿ ਕੇ ਤੇਜ਼ੀ ਨਾਲ ਗੱਡੀ ਭਜਾ ਕੇ ਲੈ ਗਿਆ। ਦੇਖੋ ਕਲਯੁੱਗ ਦੇ ਰੰਗ, ਜਿਹੜੇ ਪੁੱਤ ਲਈ ਪਿਓ ਨੇ ਆਪਣਾ ਆਪਾ ਵਾਰ ਦਿੱਤਾ, ਮਾਂ ਨੇ ਨੌ ਮਹੀਨੇ ਪੇਟ ਵਿੱਚ ਰੱਖਿਆ, ਉਹ ਅੱਜ ਉਸ ਨੂੰ ਲੱਤਾਂ ਮਾਰ ਕੇ ਵਰਿੱਧ ਆਸ਼ਰਮ ਵਿੱਚ ਛੱਡ ਗਿਆ। ਮਾਤਾ ਉੱਚੀ ਉੱਚੀ ਰੋਣ ਲੱਗੀ। ਵਰਿੱਧ ਆਸ਼ਰਮ ਵਾਲਿਆਂ ਨੇ ਜਦੋਂ ਬਾਹਰ ਆ ਕੇ ਵੇਖਿਆ ਤਾਂ ਇੱਕ ਬਜ਼ੁਰਗ ਮਾਤਾ ਉੱਚੀ ਉੱਚੀ ਰੋਂਦੇ ਵੇਖਿਆ ਤਾਂ ਉਹਨਾਂ ਨੇ ਉਸ ਮਾਤਾ ਨੂੰ ਚੁੱਕ ਕੇ ਵਰਿੱਧ ਆਸ਼ਰਮ ਵਿੱਚ ਲੈ ਗਏ। ਉੱਥੇ ਬਹੁਤ ਸਾਰੀਆਂ ਐਸੀਆਂ ਮਾਤਾਵਾਂ ਸੀ, ਐਸੇ ਬਾਬੇ ਸੀ ਜਿਨ੍ਹਾਂ ਨੂੰ ਉਹਨਾਂ ਦੇ ਘਰ ਵਾਲਿਆਂ ਨੇ ਕੱਢ ਦਿੱਤਾ ਸੀ ਜਾਂ ਉੱਥੇ ਛੱਡ ਗਏ ਸੀ। ਹੁਣ ਇਹ ਵਰਿੱਧ ਆਸ਼ਰਮ ਬਸੰਤ ਕੌਰ ਲਈ ਇੱਕ ਜੇਲ੍ਹਖਾਨਾ ਬਣ ਕੇ ਰਹਿ ਗਿਆ। ਉਹ ਸਾਰਾ ਦਿਨ ਰੋਂਦੀ ਰਹਿੰਦੀ। ਦੋ ਤਿੰਨ ਦਿਨ ਤਾਂ ਉਸਨੇ ਰੋਟੀ ਨਹੀਂ ਖਾਧੀ। ਫਿਰ ਆਸ਼ਰਮ ਵਾਲਿਆਂ ਨੇ ਸਮਝਾ ਬੁਝਾ ਕੇ ਉਸ ਨੂੰ ਰੋਟੀ ਖਵਾਈ। ਮਾਤਾ ਰੋਜ਼ ਆਪਣੇ ਪਤੀ ਨੂੰ ਯਾਦ ਕਰਕੇ ਰੋਂਦੀ ਰਹਿੰਦੀ, ਕਦੇ ਆਪਣੇ ਘਰ ਨੂੰ ਯਾਦ ਕਰਕੇ ਰੋਂਦੀ ਰਹਿੰਦੀ, ਆਪਣੇ ਪੁੱਤਰ ਨੂੰ ਯਾਦ ਕਰਕੇ ਰੋਂਦੀ ਰਹਿੰਦੀ। ਕਈ ਵਾਰ ਮਾਤਾ ਉੱਥੇ ਭੱਜਣ ਦੀ ਕੋਸ਼ਿਸ਼ ਵੀ ਕੀਤੀ ਪਰ ਕਾਮਯਾਬ ਨਾ ਹੋ ਸਕੀ। ਪਰ ਇੱਕ ਦਿਨ ਅਚਾਨਕ ਗੇਟ ਤੇ ਖੜਾ ਚੌਕੀਦਾਰ ਕਿਤੇ ਕਿਤੇ ਕੰਮ ਵਾਸਤੇ ਚਲਾ ਗਿਆ ਸੀ। ਮਾਤਾ ਇਸੇ ਮੌਕੇ ਦੀ ਭਾਲ ਵਿੱਚ ਸੀ। ਉਹ ਬਿਨਾਂ ਦੇਰ ਕੀਤੇ ਉੱਥੋਂ ਭੱਜ ਕੇ ਚਲੀ ਗਈ। ਗੇਟ ਖੁੱਲ੍ਹਾ ਸੀ, ਕਿਸਮਤ ਬਸੰਤ ਕੌਰ ਦੇ ਨਾਲ ਸੀ। ਉੱਥੋਂ ਤੇਜ਼ੀ ਨਾਲ ਨਿਕਲ ਕੇ ਸੜਕ ਤੇ ਨੰਗੇ ਪੈਰੀ ਭੱਜੀ ਜਾ ਰਹੀ ਸੀ, ਪਰ ਸੜਕ ਉੱਤੇ ਅਚਾਨਕ ਇੱਕ ਤੇਜ਼ ਰਫ਼ਤਾਰ ਕਾਰ ਨੇ ਉਸ ਨੂੰ ਟੱਕਰ ਮਾਰ ਦਿੱਤੀ ਤੇ ਮਾਤਾ ਇੱਕਦਮ ਸੜਕ ਤੇ ਡਿੱਗ ਪਈ। ਉਹਦਾ ਮੱਥਾ ਸੜਕ ਉੱਤੇ ਵੱਜਿਆ ਤਾਂ ਮਾਤਾ ਬੇਹੋਸ਼ ਹੋ ਗਈ। ਕਾਰ ਵਾਲਾ ਜਲਦੀ ਜਲਦੀ ਬਾਹਰ ਨਿਕਲਿਆ ਤੇ ਮਾਤਾ ਨੂੰ ਚੁੱਕਿਆ, ਜਲਦੀ ਜਲਦੀ ਗੱਡੀ 'ਚ ਪਾ ਕੇ ਹਸਪੀਟਲ 'ਚ ਉਸ ਮਾਤਾ ਨੂੰ ਲੈ ਕੇ ਚਲਾ ਗਿਆ।
ਹਸਪੀਟਲ ਵਾਲੇ ਨੇ ਮਾਤਾ ਦੇ ਸਿਰ ਤੇ ਪੱਟੀਆਂ ਕੀਤੀਆਂ। ਮਾਤਾ ਨੂੰ ਥੋੜਾ ਹੋਸ਼ ਆਇਆ। ਮਾਤਾ ਬੋਲੀ, ਮੈਨੂੰ ਕੁਝ ਦਿਖ ਨਹੀਂ ਰਿਹਾ। ਮਾਤਾ ਦੇ ਸਰੀਰ ਤੇ ਥੋੜੀਆਂ ਬਹੁਤ ਸੱਟਾਂ ਲੱਗੀਆਂ ਹੋਈਆਂ ਸੀ, ਪਰ ਇਹ ਸੁਣ ਕੇ ਕਾਰ ਵਾਲੇ ਡਰਾਈਵਰ ਦੇ ਹੋਸ਼ ਉੱਡ ਗਏ। ਉਹ ਮਾਤਾ ਦੇ ਪੱਟੀਆਂ ਕਰਵਾ ਰਿਹਾ ਸੀ। ਮਾਤਾ ਨੂੰ ਹਸਪਤਾਲ ਤੋਂ ਬਾਹਰ ਲਿਆ ਕੇ ਕਿਹਾ, ਮਾਤਾ, ਮੈਂ ਕਿਤੇ ਬਹੁਤ ਜ਼ਿਆਦਾ ਜ਼ਰੂਰੀ ਕੰਮ ਜਾਣਾ ਹੈ, ਤੂੰ ਜਿੱਥੇ ਜਾਣਾ ਮੈਨੂੰ ਦੱਸ ਦੇ, ਮੈਂ ਤੈਨੂੰ ਪੈਸੇ ਦੇ ਦੇਣਾ, ਤੂੰ ਇੱਥੇ ਰਿਕਸ਼ਾ ਕਿਰਾਏ ਤੇ ਕਰਕੇ ਆਪਣੇ ਘਰ ਚਲੀ ਜਾਈਂ। ਮਾਤਾ ਕਹਿੰਦੀ, ਮੈਨੂੰ ਕੁਝ ਦਿਖ ਨਹੀਂ ਰਿਹਾ। ਮਾਤਾ ਨੂੰ ਕੁਝ ਦਿਖਾਈ ਨਹੀਂ ਦੇ ਰਿਹਾ ਸੀ। ਉੱਚੀ ਉੱਚੀ ਉਹ ਰੋਣ ਲੱਗ ਪਈ। ਛੇਤੀ ਨਾਲ ਡਰਾਈਵਰ ਨੇ ਮਾਤਾ ਨੂੰ ਬਾਹਰ ਇੱਕ ਚੌਂਕ ਵਿੱਚ ਲਾ ਦਿੱਤਾ। ਉਸ ਨੂੰ ਕੁਝ ਪੈਸੇ ਦੇ ਕੇ ਉੱਥੇ ਬਿਠਾ ਦਿੱਤਾ। ਕਿਹਾ, ਮਾਤਾ, ਇੱਥੇ ਰਿਕਸ਼ੇ ਵਾਲੇ ਆਉਣਗੇ, ਕਿਸੇ ਨੂੰ ਕਹਿ ਕੇ ਘਰ ਚਲੀ ਜਾਈਂ, ਮੈਂ ਬਹੁਤ ਜਲਦੀ ਜਾਣਾ ਹੈ, ਮੈਨੂੰ ਮਾਫ ਕਰਨਾ। ਇੰਨਾ ਕਹਿ ਕੇ ਉਹ ਉੱਥੋਂ ਗੱਡੀ ਭਜਾ ਕੇ ਲੈ ਗਿਆ। ਹੁਣ ਮਾਤਾ ਇੱਕ ਚੌਕ ਉੱਤੇ ਬੈਠ ਜਾਂਦੀ ਹੈ। ਹੱਥ ਵਿੱਚ ਉਸ ਕੋਲ ਪੈਸੇ ਸੀ, ਸਿਰ ਤੇ ਪੱਟੀਆਂ ਸੀ, ਦਰਦ ਵੀ ਹੋ ਰਿਹਾ ਸੀ, ਪਰ ਉਸ ਚੌਕ ਤੇ ਬੈਠੀ ਬੈਠੀ ਮਾਤਾ ਰੋ ਰਹੀ ਸੀ। ਇੰਨੇ ਵਿੱਚ ਆ ਕੇ ਇੱਕ ਬੰਦੇ ਨੇ ਉਸ ਨੂੰ ਪੁੱਛਿਆ, ਮਾਤਾ ਕਿੱਥੇ ਜਾਣਾ ਹੈ, ਤੁਹਾਡੇ ਨਾਲ ਕੌਣ ਹੈ? ਤਾਂ ਮਾਤਾ ਕਹਿੰਦੀ, ਮੇਰੇ ਨਾਲ ਕੋਈ ਨਹੀਂ ਹੈ, ਮੈਂ ਸੋਹਣ ਡਾਕਟਰ ਦੇ ਘਰ ਜਾਣਾ ਹੈ, ਮੈਨੂੰ ਕੁਝ ਦਿਖ ਮੈਨੂੰ ਕੁਝ ਦਿਖਾਈ ਨਹੀਂ ਦੇ ਰਿਹਾ, ਮੈਨੂੰ ਰਿਕਸ਼ਾ ਕਰਕੇ ਦਿਓ। ਉਸ ਭਲੇ ਮਾਨਸ ਨੇ ਸੜਕ ਤੇ ਜਾਂਦੇ ਹੋਏ ਆਟੋ ਨੂੰ ਇਸ਼ਾਰਾ ਕੀਤਾ। ਆਟੋ ਵਾਲੇ ਨੇ ਮਾਤਾ ਨੂੰ ਆਟੋ ਵਿੱਚ ਬਿਠਾ ਲਿਆ। ਆਟੋ ਵਾਲੇ ਨੇ ਦੇਖਿਆ ਮਾਤਾ ਕੋਲ ਮੁੱਠੀ ਵਿੱਚ ਬਹੁਤ ਪੈਸੇ ਹਨ, ਇਸ ਮਾਤਾ ਨੂੰ ਦਿਖਦਾ ਵੀ ਨਹੀਂ ਹੈ। ਉਸ ਦਾ ਦਿਲ ਬੇਈਮਾਨ ਹੋ ਗਿਆ। ਉਹ ਮਾਤਾ ਨੂੰ ਰੇਲਵੇ ਸਟੇਸ਼ਨ ਦੇ ਕੋਲ ਛੱਡ ਕੇ ਉਹਦੇ ਕੋਲੋਂ ਸਾਰੇ ਪੈਸੇ ਖੋਹ ਕੇ ਭੱਜ ਗਿਆ। ਬਸੰਤ ਕੌਰ ਮਸਾਂ ਹੀ ਗਿਰਦੀ ਗਰਾਂਦੀ ਰੋਂਦੀ ਕੁਰਲਾਉਂਦੀ ਸੜਕ ਦੇ ਕਿਨਾਰੇ ਪਹੁੰਚੀ। ਬਸੰਤ ਕੌਰ ਕੋਲ ਤੁਰਿਆ ਵੀ ਨਹੀਂ ਜਾ ਰਿਹਾ ਸੀ। ਇੱਕ ਤਾਂ ਸੱਟਾਂ ਦੀ ਪੀੜ, ਉੱਤੋਂ ਘਰ ਤੋਂ ਬੇਘਰ, ਉਸ ਨੂੰ ਦਿਖ ਵੀ ਨਹੀਂ ਰਿਹਾ ਸੀ। ਚੌਥਾ ਉਸ ਕੋਲ ਕੋਈ ਪੈਸਾ ਵੀ ਨਹੀਂ ਸੀ। ਹੁਣ ਉਹ ਸਟੇਸ਼ਨ ਦੇ ਬਾਹਰ ਬੈਠੀ ਰੋ ਰਹੀ ਸੀ। ਇੰਨੇ ਵਿੱਚ ਉੱਥੇ ਚਾਰ ਪੰਜ ਭਿਖਾਰਨਾਂ ਆਈਆਂ। ਉਹਨਾਂ ਨੇ ਮਾਤਾ ਨੂੰ ਵੇਖਿਆ ਤੇ ਕਿਹਾ, ਤੂੰ ਇੱਥੋਂ ਚਲੀ ਜਾ, ਇਹ ਸਾਡਾ ਇਲਾਕਾ ਹੈ, ਇੱਥੇ ਅਸੀਂ ਮੰਗਣਾ ਹੈ। ਤਾਂ ਮਾਤਾ ਰੋਂਦੀ ਰੋਂਦੀ ਕਹਿਣ ਲੱਗੀ, ਮੈਂ ਭੀਖ ਮੰਗਣ ਵਾਲੀ ਨਹੀਂ ਆ, ਮੈਨੂੰ ਇੱਥੇ ਕੋਈ ਸੁੱਟ ਗਿਆ, ਮੈਂ ਸੋਹਣ ਡਾਕਟਰ ਦੇ ਘਰ ਜਾਣਾ ਹੈ। ਉਹ ਭਿਖਾਰਨ ਨਾਲ ਹੱਸਣ ਲੱਗੀਆਂ, ਕਹਿਣ ਲੱਗੀਆਂ, ਕਿਸੇ ਦਾ ਕੋਈ ਘਰ ਨਹੀਂ, ਅਸੀਂ ਵੀ ਤੇਰੇ ਤਰ੍ਹਾਂ ਬੇਕਾਰ ਹੀ ਹਾਂ, ਭੀਖ ਮੰਗ ਕੇ ਖਾ ਰਹੀਆਂ, ਇਸ ਨਾਲ ਸਾਡਾ ਚੰਗਾ ਗੁਜ਼ਾਰਾ ਹੋ ਜਾਂਦਾ ਹੈ। ਐਂ ਕਰ, ਤੂੰ ਸਾਡੇ ਨਾਲ ਚੱਲ, ਕਮ ਸੇ ਕਮ ਮੰਗ ਕੇ ਦੋ ਰੁਪਏ ਕਮਾ ਕੇ ਪੱਲੇ ਤਾਂ ਰੱਖੇਂਗੀ, ਤੂੰ ਆਪਣਾ ਪੇਟ ਭਰ ਲਵੇਂਗੀ। ਬਸੰਤ ਕੌਰ ਰੋਈ ਜਾ ਰਹੀ ਸੀ। ਭਿਖਾਰਨਾਂ ਨੂੰ ਉਹਨਾਂ ਤੇ ਤਰਸ ਆਇਆ। ਪਹਿਲਾਂ ਤਾਂ ਉਹਨਾਂ ਨੇ ਮਾਤਾ ਨੂੰ ਚਾਹ ਤੇ ਬਿਸਕੁਟ ਲੈ ਕੇ ਦਿੱਤੇ, ਉਹਨਾਂ ਦੇ ਕੋਲ ਬਿਠਾਇਆ, ਆਪ ਵੀ ਚਾਹ ਪੀ ਰਹੀਆਂ ਸੀ। ਦੇਖੋ ਦੁਨੀਆ ਦੇ ਰੰਗ, ਮਹਿਲਾਂ ਵਿੱਚ ਰਾਜ ਕਰਨ ਵਾਲੀ ਬਸੰਤ ਕੌਰ ਅੱਜ ਭਿਖਾਰਨ ਨਾਲ ਬਹਿ ਕੇ ਚਾਹ ਪੀ ਰਹੀ ਸੀ। ਉਸ ਨੂੰ ਆਪਣੇ ਹਾਲ ਤੇ ਬਾਰ-ਬਾਰ ਰੋਣਾ ਆ ਰਿਹਾ ਸੀ। ਉਸ ਦੇ ਪੁੱਤ ਤੇ ਵੀ ਗੁੱਸਾ ਆ ਰਿਹਾ ਸੀ, ਜਿਸ ਨੇ ਉਸ ਨਾਲ ਇੰਨਾ ਵੱਡਾ ਧੋਖਾ ਕੀਤਾ। ਪਰ ਹੁਣ ਬਸੰਤ ਕੌਰ ਨੂੰ ਪਤਾ ਲੱਗ ਚੁੱਕਿਆ ਸੀ ਉਸ ਦਾ ਇਸ ਦੁਨੀਆ ਵਿੱਚ ਕੋਈ ਨਹੀਂ ਰਿਹਾ। ਉਹ ਅੱਗੇ ਜਾ ਸਕਦੀ ਨਾ ਹੀ ਪਿੱਛੇ ਜਾ ਸਕਦੀ ਸੀ। ਇਸ ਕਰਕੇ ਉਸਨੇ ਫੈਸਲਾ ਕੀਤਾ, ਚੰਗਾ ਆਹੀ ਹੋਵੇਗਾ ਕਿ ਮੈਂ ਇਹਨਾਂ ਭਿਖਾਰਨਾਂ ਦੇ ਹੱਥ ਫੜ ਕੇ ਮੰਗਣ ਲੱਗ ਜਾਵਾਂ, ਆਪਣੇ ਆਪ ਨੂੰ ਜਿਉਂਦੀ ਰੱਖ ਸਕਾਂ। ਇਸ ਵਾਸਤੇ ਕਦੇ ਨਾ ਕਦੇ ਮੈਂ ਆਪਣੇ ਘਰ ਵਾਪਸ ਜ਼ਰੂਰ ਜਾ ਸਕਾਂਗੀ। ਭਿਖਾਰਨਾਂ ਨੇ ਵੀ ਉਸ ਮਾਤਾ ਨੂੰ ਆਪਣੇ ਨਾਲ ਸਟੇਸ਼ਨ ਦੇ ਅੰਦਰ ਲੈ ਕੇ ਗਈਆਂ। ਸਾਹਮਣੇ ਰੇਲ ਗੱਡੀ ਖੜੀ ਹੋਈ ਸੀ। ਉਹਨਾਂ ਨੇ ਮਾਤਾ ਨੂੰ ਕਿਹਾ, ਆਪਾਂ ਇਸ ਡੱਬੇ ਵਿੱਚ ਚੱਲਦੇ ਹਾਂ, ਤੁਸੀਂ ਹੌਲੀ ਹੌਲੀ ਅੱਗੇ ਵੱਧ ਕੇ ਪੈਸੇ ਮੰਗਣਾ, ਅਸੀਂ ਤੇਰੇ ਨਾਲ ਹੀ ਹੋਵਾਂਗੀਆਂ, ਅਸੀਂ ਵੀ ਭੀਖ ਮੰਗਾਂਗੀਆਂ, ਤੂੰ ਵੀ ਭੀਖ ਮੰਗੀ। ਇਹ ਕਹਿ ਕੇ ਉਹ ਉਸ ਨੂੰ ਰੇਲ ਗੱਡੀ ਵਾਲੇ ਡੱਬੇ ਵਿੱਚ ਲੈ ਕੇ ਚਲੀਆਂ ਜਾਂਦੀਆਂ ਹਨ। ਮਾਤਾ ਥੋੜੀ ਦੇਰ ਚੁੱਪ ਕਰਕੇ ਉਹਨਾਂ ਦਾ ਹੱਥ ਫੜ ਕੇ ਅੱਗੇ ਵਧ ਰਹੀ ਸੀ। ਇੰਨੇ ਵਿੱਚ ਡੱਬੇ ਵਿੱਚ ਆਰਪੀਐਫ ਜਵਾਨ, ਯਾਨੀ ਕਿ ਰੇਲਵੇ ਪੁਲਿਸ ਫੋਰਸ ਦਾ ਉੱਥੇ ਇੱਕ ਪੁਲਿਸ ਵਾਲਾ ਸਾਹਮਣੇ ਆ ਗਿਆ। ਉਹਨਾਂ ਨੂੰ ਵੇਖ ਕੇ ਭਿਖਾਰਨਾਂ ਮਾਤਾ ਨੂੰ ਛੱਡ ਕੇ ਡੱਬੇ ਤੋਂ ਬਾਹਰ ਉਤਰ ਕੇ ਭੱਜ ਗਈਆਂ। ਹੁਣ ਮਾਤਾ ਕੱਲੀ ਡੱਬੇ ਵਿੱਚ ਖੜੀ ਸੀ। ਪੁਲਿਸ ਵਾਲਾ ਆ ਕੇ ਮਾਤਾ ਨੂੰ ਲੜਨ ਲੱਗ ਪਿਆ, ਪਰ ਨਾਲ ਹੀ ਇੱਕ ਸੀਟ ਉੱਤੇ ਇੱਕ ਸਰਦਾਰ ਤੇ ਉਸਦੀ ਘਰ ਵਾਲੀ ਬੈਠੀ ਸੀ। ਉਹਨਾਂ ਨੇ ਪੁਲਿਸ ਵਾਲੇ ਨੂੰ ਕਿਹਾ, ਤੈਨੂੰ ਪਤਾ ਨਹੀਂ ਇਹ ਬਜ਼ੁਰਗ ਮਾਤਾ ਹੈ, ਇਹਦੇ ਸਿਰ, ਪੈਰਾਂ ਤੇ ਹੱਥਾਂ ਵਿੱਚ ਚੋਟਾਂ ਦੇ ਨਿਸ਼ਾਨ ਹੈ, ਤੂੰ ਇਸ ਨਾਲ ਇਸ ਤਰੀਕੇ ਨਾਲ ਪੇਸ਼ ਨਹੀਂ ਆ ਸਕਦਾ। ਉਸ ਸਰਦਾਰ ਦੇ ਮਨ ਵਿੱਚ ਮਾਤਾ ਨੂੰ ਦੇਖ ਕੇ ਦਇਆ ਆ ਗਈ। ਉਸਨੇ ਬਸੰਤ ਕੌਰ ਨੂੰ ਆਪਣੇ ਨਾਲ ਵਾਲੀ ਸੀਟ ਤੇ ਬਿਠਾਇਆ। ਬਸੰਤ ਕੌਰ ਨੇ ਜਦੋਂ ਉਸ ਸਰਦਾਰ ਦੀ ਗੱਲ ਸੁਣੀ ਤਾਂ ਫਿਰ ਰੋਣ ਲੱਗ ਗਈ। ਕਹਿਣ ਲੱਗੀ, ਪੁੱਤਰਾ, ਮੈਂ ਨਹੀਂ ਜਾਣਦੀ ਤੂੰ ਕੌਣ ਹੈ, ਪਰ ਤੂੰ ਇੱਕ ਬੇਸਹਾਰਾ ਨੂੰ ਸਹਾਰਾ ਦਿੱਤਾ ਹੈ, ਰੱਬ ਤੇਰਾ ਭਲਾ ਜ਼ਰੂਰ ਕਰੇਗਾ। ਉਹ ਸਰਦਾਰ ਦਾ ਨਾਂ ਅਮਰਜੀਤ ਸਿੰਘ ਸੀ, ਉਸ ਦੀ ਘਰਵਾਲੀ ਦਾ ਨਾਂ ਬੀਨਾ ਸੀ। ਸਰਦਾਰ ਨੇ ਵੇਖਿਆ ਮਾਤਾ ਭਿਖਾਰਨ ਤਾਂ ਨਹੀਂ ਲੱਗ ਰਹੀ। ਉਸਨੇ ਮਾਤਾ ਨੂੰ ਪੁੱਛਿਆ, ਮਾਤਾ ਤੁਸੀਂ ਕੌਣ ਹੋ? ਪਹਿਨਾਵੇ ਤੋਂ ਤਾਂ ਤੁਸੀਂ ਭਿਖਾਰਨ ਨਹੀਂ ਲੱਗ ਰਹੇ। ਮਾਤਾ ਦਾ ਹੋਰ ਰੋਣਾ ਨਿਕਲ ਆਇਆ। ਉਹਨਾਂ ਨੇ ਮਾਤਾ ਨੂੰ ਆਪਣੇ ਨਾਲ ਬਿਠਾਇਆ। ਮਾਤਾ ਨੇ ਫਿਰ ਸਾਰੀ ਕਹਾਣੀ ਦੱਸੀ। ਉਸ ਨੂੰ ਸੁਣ ਕੇ ਅਮਰਜੀਤ ਤੇ ਉਸ ਦੀ ਘਰਵਾਲੀ ਦੇ ਅੱਖਾਂ ਵਿੱਚ ਹੰਝੂ ਆ ਗਏ। ਅਮਰਜੀਤ ਨੇ ਕਿਹਾ, ਮਾਤਾ ਜੀ, ਮੈਂ ਬਚਪਨ ਤੋਂ ਹੀ ਅਨਾਥ ਹੋ ਚੁੱਕਿਆ ਸੀ, ਮੇਰੇ ਮਾਪਿਓ ਨਹੀਂ ਸੀ, ਮੈਨੂੰ ਮੇਰੇ ਚਾਚੇ ਨੇ ਹੀ ਪਾਲਿਆ, ਉਹਨਾਂ ਨੇ ਮੇਰਾ ਵਿਆਹ ਕੀਤਾ। ਮੇਰੀ ਘਰਵਾਲੀ ਬੀਨਾ, ਇਹਦਾ ਵੀ ਇਹੋ ਜਿਹਾ ਹਾਲ ਹੈ, ਇਹਦਾ ਪਿਓ ਬਚਪਨ ਵਿੱਚ ਹੀ ਗੁਜ਼ਰ ਗਿਆ ਸੀ। ਮਾਂ ਨੇ ਇਸ ਨੂੰ ਪਾਲ ਪੋਸ ਕੇ ਵੱਡਾ ਕੀਤਾ, ਜਵਾਨੀ ਵਿੱਚ ਉਹ ਇਸ ਨੂੰ ਛੱਡ ਕੇ ਚਲੀ ਗਈ। ਇਹਦੀ ਮਾਸੀ ਨੇ ਇਸ ਨਾਲ ਮੇਰਾ ਵਿਆਹ ਕਰਵਾ ਦਿੱਤਾ। ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ, ਤੁਸੀਂ ਮੇਰੀ ਮਾਂ ਬਣ ਕੇ ਮੇਰੇ ਘਰ ਚਲੋ। ਉਸ ਦੀਆਂ ਐਸੀਆਂ ਗੱਲਾਂ ਸੁਣ ਕੇ ਮਾਤਾ ਫਿਰ ਤੋਂ ਰੋਣ ਲੱਗ ਪਈ, ਕਿਉਂਕਿ ਹੁਣ ਉਸ ਕੋਲ ਰੋਣ ਤੋਂ ਸਿਵਾ ਕੋਈ ਚਾਰਾ ਹੀ ਨਹੀਂ ਰਿਹਾ ਸੀ। ਬਸੰਤ ਕੌਰ ਹੁਣ ਗੱਲ-ਗੱਲ ਤੇ ਰੋ ਪੈਂਦੀ ਸੀ। ਉਸ ਨੂੰ ਰੋਂਦਾ ਵੇਖ ਕੇ ਅਮਰਜੀਤ ਅੱਖਾਂ ਵਿੱਚ ਤੇ ਬੀਨਾ ਦੀ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੇ ਉਸ ਨੂੰ ਪੂਰੇ ਪਿਆਰ ਤੇ ਸਤਿਕਾਰ ਨਾਲ ਘਰ ਦਾ ਮੈਂਬਰ ਬਣਾਇਆ। ਉਸ ਨੂੰ ਆਪਣੇ ਘਰ ਸਮਾਣੇ ਲੈ ਆਏ। ਸਮਾਣੇ ਵਿੱਚ ਉਹਨਾਂ ਨੇ ਆਪਣੇ ਘਰ ਵਿੱਚ ਉਸ ਮਾਤਾ ਨੂੰ ਰੱਖਿਆ। ਅਮਰਜੀਤ ਦੀ ਸਮਾਣੇ ਵਿੱਚ ਕੱਪੜੇ ਦੀ ਦੁਕਾਨ ਸੀ। ਉਹ ਕੱਪੜਾ ਖਰੀਦਣ ਲਈ ਅਕਸਰ ਪਟਿਆਲੇ ਚਲਾ ਜਾਂਦਾ ਸੀ। ਉਹ ਆਪਣੇ ਘਰ ਵਾਲੀ ਨੂੰ ਵੀ ਨਾਲ ਲੈ ਕੇ ਚਲਾ ਜਾਂਦਾ ਸੀ। ਹੁਣ ਇਸ ਨਵੀਂ ਮਾਤਾ ਬਸੰਤ ਕੌਰ ਨੂੰ ਆਪਣੇ ਘਰ ਉਸਨੇ ਪਿਆਰ ਨਾਲ ਰੱਖਿਆ, ਉਹਦਾ ਬਹੁਤ ਪਿਆਰ ਨਾਲ ਖਿਆਲ ਰੱਖਿਆ। ਅਮਰਜੀਤ ਦੇ ਦੋ ਦੋਸਤ ਸੀ। ਇੱਕ ਦਾ ਨਾਮ ਮਲਕੀਤ ਸਿੰਘ ਸੀ, ਜੋ ਵਕੀਲ ਦਾ ਕੰਮ ਕਰਦਾ ਸੀ। ਦੂਜੇ ਦੋਸਤ ਦਾ ਨਾਮ ਮਹਿੰਦਰ ਸਿੰਘ, ਜੋ ਖੇਤੀਬਾੜੀ ਦਾ ਕੰਮ ਕਰਦਾ ਸੀ। ਉਹ ਤਿੰਨੇ ਦੋਸਤ ਅਕਸਰ ਗੱਲਾਂ ਬਾਤਾਂ ਕਰਨ ਬਹਿ ਜਾਇਆ ਕਰਦੇ ਸੀ। ਹੌਲੀ ਹੌਲੀ ਸਮਾਂ ਲੰਘਦਾ ਗਿਆ। ਅਮਰਜੀਤ ਨੇ ਆਪਣੇ ਦੋਹਾਂ ਦੋਸਤਾਂ ਨੂੰ ਮਾਤਾ ਬਸੰਤ ਕੌਰ ਦੀ ਸਾਰੀ ਕਹਾਣੀ ਦੱਸੀ। ਮਹਿੰਦਰ ਸਿੰਘ ਕਹਿਣ ਲੱਗਾ, ਆਪਾਂ ਨੂੰ ਮਾਤਾ ਦੀਆਂ ਅੱਖਾਂ ਦਿਖਾਉਣੀਆਂ ਚਾਹੀਦੀਆਂ, ਅੰਮ੍ਰਿਤਸਰ ਜਾਣਾ ਚਾਹੀਦਾ ਹੈ, ਕਿਉਂਕਿ ਉੱਥੇ ਅੱਖਾਂ ਦਾ ਬਹੁਤ ਵੱਡਾ ਹਸਪਤਾਲ ਹੈ। ਹੋ ਸਕਦਾ ਹੈ ਕੋਈ ਪ੍ਰਮਾਤਮਾ ਦੀ ਖੇਡ ਵਰਤੇ, ਮਾਤਾ ਨੂੰ ਸਹਾਰੇ ਦੀ ਲੋੜ ਹੀ ਨਾ ਪਵੇ। ਉਸ ਦੀ ਇਹ ਗੱਲ ਅਮਰਜੀਤ ਤੇ ਮਲਕੀਤ ਨੂੰ ਚੰਗੀ ਲੱਗੀ। ਅਮਰਜੀਤ ਨੇ ਸਾਰੀ ਗੱਲ ਘਰੇ ਆ ਕੇ ਦੱਸੀ। ਉਹ ਤੰਨੇ ਤੇ ਉਸ ਦੀ ਮਾਤਾ ਬਸੰਤ ਕੌਰ ਨੂੰ ਲੈ ਕੇ ਅੰਮ੍ਰਿਤਸਰ ਉਸ ਮਾਤਾ ਨੂੰ ਲੈ ਕੇ ਚਲੇ ਗਏ। ਅੰਮ੍ਰਿਤਸਰ ਹਸਪਤਾਲ ਵਿੱਚ ਮਾਤਾ ਦਾ ਚੈੱਕਅਪ ਕਰਵਾਇਆ ਗਿਆ। ਉਹਨਾਂ ਨੂੰ ਪਤਾ ਲੱਗਾ ਮਾਤਾ ਦੇ ਡਿੱਗਣ ਕਰਕੇ ਦਿਮਾਗ ਵਿੱਚ ਖੂਨ ਦੀ ਇੱਕ ਗੰਢ ਬਣ ਗਈ ਹੈ, ਜਿਹਦੇ ਕਰਕੇ ਨਾੜਾਂ ਬੰਦ ਹੋ ਗਈਆਂ ਹਨ, ਮਾਤਾ ਨੂੰ ਦਿਖਣਾ ਬੰਦ ਹੋ ਗਿਆ ਹੈ। ਉਹਨਾਂ ਨੇ ਕਿਹਾ ਛੋਟਾ ਜਿਹਾ ਆਪਰੇਸ਼ਨ ਹੋਵੇਗਾ, ਹੋ ਸਕਦਾ ਹੈ ਮਾਤਾ ਨੂੰ ਫਿਰ ਤੋਂ ਦਿਖਣ ਲੱਗ ਜਾਵੇ। ਅਮਰਜੀਤ ਨੇ ਝੱਟ ਦੇਣੀ ਹਾਂ ਕਰ ਦਿੱਤੀ। ਤੁਹਾਨੂੰ ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਮਾਤਾ ਦਾ ਆਪਰੇਸ਼ਨ ਕਰ ਦਿਓ। ਬਸੰਤ ਕੌਰ ਬਾਰ-ਬਾਰ ਅਮਰਜੀਤ ਦੇ ਹੱਥ ਚੁੰਮ ਰਹੀ ਸੀ। ਇੱਕ ਪਾਸੇ ਕੁਲਤਾਰ ਸਿੰਘ, ਦੂਜੇ ਪਾਸੇ ਅਮਰਜੀਤ ਸਿੰਘ। ਬਾਰ-ਬਾਰ ਇਹੀ ਗੱਲਾਂ ਚੇਤੇ ਕਰਕੇ ਉਹ ਫੇਰ ਰੋ ਪੈਂਦੀ। ਬੀਨਾ ਤੇ ਅਮਰਜੀਤ ਮਾਤਾ ਨੂੰ ਦਿਲਾਸਾ ਦਿੰਦੇ ਰਹਿੰਦੇ ਕਿ ਮਾਤਾ ਕੋਈ ਗੱਲ ਨਹੀਂ, ਅਸੀਂ ਵੀ ਤੇਰੇ ਧੀਆਂ ਪੁੱਤਾਂ ਤਰ੍ਹਾਂ ਹੀ ਹਾਂ। ਹਸਪੀਟਲ ਵਿੱਚ ਆਪਰੇਸ਼ਨ ਕਰਵਾਉਣ ਤੋਂ ਬਾਅਦ ਮਾਤਾ ਬਸੰਤ ਕੌਰ ਦੀਆਂ ਅੱਖਾਂ ਤੋਂ ਪੱਟੀ ਖੋਲ੍ਹੀ ਗਈ ਤਾਂ ਬਸੰਤ ਕੌਰ ਨੂੰ ਡਾਕਟਰ ਨੇ ਕਿਹਾ, ਹੌਲੀ ਹੌਲੀ ਅੱਖਾਂ ਖੋਲੋ। ਜਦੋਂ ਬਸੰਤ ਕੌਰ ਨੇ ਅੱਖਾਂ ਖੋਲ੍ਹੀਆਂ ਤਾਂ ਉਹਨਾਂ ਨੇ ਕਿਹਾ, ਮੈਨੂੰ ਕੁਝ ਦਿਖਾਈ ਨਹੀਂ ਦੇ ਰਿਹਾ। ਇਹ ਸੁਣ ਕੇ ਸਾਰਿਆਂ ਦੇ ਚਿਹਰੇ ਤੇ ਮਾਯੂਸੀ ਛਾ ਗਈ। ਉਹਨਾਂ ਸਾਰਿਆਂ ਨੇ ਉੱਥੇ ਛੁੱਟੀ ਲੈ ਕੇ ਵਾਪਸ ਸਮਾਣਾ ਆਉਣ ਦਾ ਫੈਸਲਾ ਕੀਤਾ। ਬਸੰਤ ਕੌਰ ਫਿਰ ਤੋਂ ਰੋਣ ਲੱਗੀ ਤੇ ਕਿਹਾ, ਤੇਰੇ ਪੈਸੇ ਵੀ ਲੱਗੇ ਪੁੱਤ, ਕਿਸੇ ਕੰਮ ਵੀ ਨਾ ਆਏ। ਅਮਰਜੀਤ ਕਹਿਣ ਲੱਗਾ ਕਿ ਕੋਈ ਗੱਲ ਨਹੀਂ ਮਾਤਾ, ਅਸੀਂ ਪੈਸੇ ਹੋਰ ਕਮਾ ਲਵਾਂਗੇ, ਤੂੰ ਚਿੰਤਾ ਨਾ ਕਰ, ਬਸ ਵਾਹਿਗੁਰੂ ਵਾਹਿਗੁਰੂ ਕਰਿਆ ਕਰ ਤੇ ਆਰਾਮ ਕਰਿਆ ਕਰ। ਬੀਨਾ ਬਸੰਤ ਕੌਰ ਦੀ ਬਹੁਤ ਸੇਵਾ ਕਰਿਆ ਕਰਦੀ ਸੀ। ਫਲ ਫਰੂਟ ਉਸ ਨੂੰ ਹਰ ਚੀਜ਼ ਬਣਾ ਕੇ ਦਿੰਦੀ। ਤਿੰਨ ਦਿਨਾਂ ਬਾਅਦ ਦੁਪਹਿਰ ਦਾ ਟਾਈਮ ਸੀ। ਬਸੰਤ ਕੌਰ ਆਪਣੇ ਮੰਜੇ ਤੇ ਲੰਬੀ ਪਈ ਸੋ ਰਹੀ ਸੀ। ਬੀਨਾ ਉਸ ਕੋਲ ਆ ਕੇ ਕਹਿੰਦੀ ਹੈ, ਮਾਤਾ ਜੀ ਰੋਟੀ ਖਾ ਲਵੋ। ਜਦੋਂ ਬਸੰਤ ਕੌਰ ਆਪਣੀ ਅੱਖਾਂ ਖੋਲ੍ਹਦੀ ਹੈ, ਉਸ ਨੂੰ ਛੱਤ ਉੱਤੇ ਚੱਲਦਾ ਹੋਇਆ ਪੱਖਾ ਸਾਫ਼-ਸਾਫ਼ ਦਿਖਦਾ ਹੈ। ਉਹ ਇਹ ਵੇਖ ਕੇ ਬਹੁਤ ਜ਼ਿਆਦਾ ਹੈਰਾਨ ਤੇ ਖੁਸ਼ੀ ਨਾਲ ਉੱਠ ਕੇ ਬਹਿ ਜਾਂਦੀ ਹੈ। ਬੀਨਾ ਨੂੰ ਕਹਿੰਦੀ ਹੈ, ਬੀਨਾ ਮੈਨੂੰ ਦੇਖਣ ਲੱਗ ਪਿਆ, ਮੈਂ ਸਭ ਕੁਝ ਦੇਖ ਸਕਦੀ ਹਾਂ। ਪਰ ਜਦੋਂ ਉਸਨੇ ਬੀਨਾ ਦੇ ਚਿਹਰੇ ਤੇ ਨਿਗਾਹ ਮਾਰੀ ਤਾਂ ਉਹਦਾ ਆਪ ਮੁਹਾਰੀ ਰੋਣਾ ਆ ਗਿਆ, ਕਿਉਂਕਿ ਬੀਨਾ ਬਹੁਤ ਜ਼ਿਆਦਾ ਸੋਹਣੀ ਸੀ। ਬੀਨਾ ਉਹ ਕੁੜੀ ਸੀ ਜਿਸ ਨੇ ਕਦੇ ਬਿਨਾਂ ਲਾਲਚ ਤੋਂ ਪਿਛਲੇ ਕਈ ਦਿਨਾਂ ਤੋਂ ਬਸੰਤ ਕੌਰ ਦੀ ਸੇਵਾ ਕੀਤੀ ਸੀ। ਜਦੋਂ ਇਹ ਗੱਲ ਬੀਨਾ ਨੇ ਫੋਨ ਤੇ ਅਮਰਜੀਤ ਨੂੰ ਦੱਸੀ, ਅਮਰਜੀਤ ਬਹੁਤ ਜ਼ਿਆਦਾ ਖੁਸ਼ ਹੋਇਆ। ਉਹ ਦੁਕਾਨ ਤੋਂ ਹੀ ਭੱਜਿਆ ਘਰੇ ਵਾਪਸ ਆਇਆ। ਜਦੋਂ ਬਸੰਤ ਕੌਰ ਨੇ ਅਮਰਜੀਤ ਨੂੰ ਵੇਖਿਆ ਤਾਂ ਬਹੁਤ ਜ਼ਿਆਦਾ ਖੁਸ਼ ਹੋਈ, ਉਹਦਾ ਮੱਥਾ ਚੁੰਮਿਆ। ਰੱਬ ਨੇ ਇੱਕ ਵਾਰ ਫਿਰ ਤੋਂ ਉਹਨਾਂ ਦਾ ਘਰ ਖੁਸ਼ੀਆਂ ਨਾਲ ਭਰ ਦਿੱਤਾ ਸੀ। ਬਸੰਤ ਕੌਰ ਨੇ ਆਪਣੇ ਪੁੱਤ ਅਮਰਜੀਤ ਨੂੰ ਕਿਹਾ, ਪੁੱਤਰਾ ਮੈਂ ਤੇਰੇ ਲਈ ਕੁਝ ਕਰਨਾ ਚਾਹੁੰਦੀ ਹਾਂ। ਤਾਂ ਅਮਰਜੀਤ ਨੇ ਕਿਹਾ, ਮਾਂ ਮੈਨੂੰ ਕੁਝ ਨਹੀਂ ਚਾਹੀਦਾ। ਤਾਂ ਬਸੰਤ ਕੌਰ ਬੋਲੀ, ਨਹੀਂ ਪੁੱਤਰਾ, ਜਿਹੜੀ ਜ਼ਮੀਨ ਉੱਤੇ ਮੇਰੇ ਸਕੇ ਪੁੱਤਰ ਕੁਲਤਾਰ ਨੇ ਆਪਣਾ ਐਡਾ ਵੱਡਾ ਹਸਪੀਟਲ ਬਣਾ ਰੱਖਿਆ, ਉਹ ਜ਼ਮੀਨ ਮੇਰੇ ਨਾਮ ਤੇ ਹੈ। ਮੇਰੇ ਪਤੀ ਨੇ ਉਹ ਜ਼ਮੀਨ ਮੇਰੇ ਨਾਂ ਤੇ ਹੀ ਖਰੀਦੀ ਸੀ। ਮੈਂ ਚਾਹੁੰਦੀ ਹਾਂ ਉਸ ਜ਼ਮੀਨ ਤੇ, ਉਸ ਹਸਪੀਟਲ ਤੇ ਤੇਰਾ ਹੱਕ ਹੋਵੇ। ਅਮਰਜੀਤ ਨੇ ਬਹੁਤ ਮਨਾ ਕੀਤਾ, ਪਰ ਬਸੰਤ ਕੌਰ ਨਾ ਮੰਨੀ। ਥੱਕ ਹਾਰ ਕੇ ਅਮਰਜੀਤ ਨੇ ਆਪਣੇ ਵਕੀਲ ਦੋਸਤ ਮਲਕੀਤ ਨੂੰ ਬੁਲਾਇਆ, ਉਸ ਨਾਲ ਸਾਰੀ ਗੱਲਬਾਤ ਕੀਤੀ। ਵਕੀਲ ਹੋਣ ਦੇ ਨਾਤੇ ਮਲਕੀਤ ਨੇ ਕੁਲਤਾਰ ਸਿੰਘ ਦੇ ਨਾਜਾਇਜ਼ ਕਬਜ਼ੇ ਦਾ ਕੇਸ ਬਣਾ ਦਿੱਤਾ, ਨੋਟਿਸ ਉਸ ਕੋਲ ਭੇਜ ਦਿੱਤਾ। ਜਦੋਂ ਇਹ ਨੋਟਿਸ ਹੰਕਾਰੇ ਹੋਏ ਕੁਲਤਾਰ ਸਿੰਘ ਕੋਲ ਪਹੁੰਚਿਆ ਤਾਂ ਉਸ ਨੂੰ ਦੇਖ ਕੇ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਨੇ ਤਾਂ ਇਹ ਸੋਚਿਆ ਹੀ ਨਹੀਂ ਸੀ, ਉਸਨੇ ਤਾਂ ਇਹ ਸੋਚਿਆ ਸੀ ਉਸ ਦੀ ਮਾਂ ਬ੍ਰਿਧ ਆਸ਼ਰਮ ਵਿੱਚ ਮਰ ਚੁੱਕੀ ਹੋਣੀ, ਪਰ ਅਚਾਨਕ ਇਸ ਤਰ੍ਹਾਂ ਦਾ ਨੋਟਿਸ ਸਾਹਮਣੇ ਆ ਗਿਆ। ਵੇਖ ਕੇ ਉਸਦੇ ਹੋਸ਼ ਉੱਡ ਗਏ। ਉਸਨੇ ਛੇਤੀ ਨਾਲ ਸ਼ਹਿਰ ਦੇ ਵਧੀਆ ਤੋਂ ਵਧੀਆ ਵਕੀਲ ਕੀਤੇ। ਇੱਧਰ ਮਲਕੀਤ ਤੇ ਦੂਜੇ ਪਾਸੇ ਉਸ ਸ਼ਹਿਰ ਦੇ ਮੰਨੇ ਪਰਮੰਨੇ ਵਕੀਲ। ਕੇਸ ਅਦਾਲਤ ਵਿੱਚ ਗਿਆ, ਤਰੀਕਾਂ ਪਈਆਂ, ਗਵਾਹਾਂ ਨੇ ਗਵਾਹੀਆਂ ਦਿੱਤੀਆਂ। ਆਖਰਕਾਰ ਜਿੱਤ ਬਸੰਤ ਕੌਰ ਦੀ ਹੋਈ। ਅਦਾਲਤ ਨੇ ਬਸੰਤ ਕੌਰ ਦੇ ਹੱਕ ਵਿੱਚ ਫੈਸਲਾ ਸੁਣਾ ਦਿੱਤਾ।
ਕੁਲਤਾਰ ਸਿੰਘ ਨੂੰ ਕਿਹਾ ਉਹ ਛੇਤੀ ਤੋਂ ਛੇਤੀ ਹਸਪੀਟਲ ਖਾਲੀ ਕਰ ਦੇਵੇ। ਇਹ ਗੱਲਾਂ ਸੁਣ ਕੇ ਕੁਲਤਾਰ ਦੀ ਅਕਲ ਟਿਕਾਣੇ ਆ ਗਈ। ਹੁਣ ਕੁਲਤਾਰ ਸਿੰਘ ਤੇ ਮਾਈ ਦੋਵੇਂ ਹੀ ਕਾਰ ਲੈ ਕੇ ਉਸ ਵੱਡੇ ਵਕੀਲ ਕੋਲ ਗਏ। ਕਿਹਾ, ਸਾਨੂੰ ਸਾਡੀ ਮਾਂ ਕੋਲ ਲੈ ਜਾਓ ਜਿੱਥੇ ਉਹ ਰਹਿੰਦੀ ਹੈ। ਮਲਕੀਤ ਉਹਨਾਂ ਦੋਨਾਂ ਨੂੰ ਅਮਰਜੀਤ ਦੇ ਘਰ ਲੈ ਕੇ ਗਿਆ। ਉਹ ਅਮਰਜੀਤ ਦੇ ਘਰ ਆ ਕੇ ਬਸੰਤ ਕੌਰ ਦੇ ਪੈਰੇ ਗਿਰ ਗਏ, ਮਾਫੀਆਂ ਮੰਗਣ ਲੱਗੇ। ਮਾਈ ਵੀ ਆਪਣੇ ਗਲ ਵਾਲੀ ਚੁੰਨੀ ਲਾਹ ਕੇ ਬਸੰਤ ਕੌਰ ਦੇ ਪੈਰਾਂ ਵਿੱਚ ਰੱਖ ਦਿੱਤੀ। ਕਿਹਾ ਕਿ ਮੈਨੂੰ ਮਾਫ ਕਰ ਦਿਓ ਮਾਤਾ ਜੀ, ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ। ਇਧਰ ਕੁਲਤਾਰ ਵੀ ਡਰਾਮੇ ਕਰਨ ਲੱਗ ਗਿਆ ਕਿ ਮੈਨੂੰ ਮਾਫ ਕਰ ਦਿਓ ਮਾਂ, ਘਰ ਚੱਲੋ, ਸਾਰਾ ਘਰ ਤੁਹਾਨੂੰ ਉਡੀਕ ਰਿਹਾ ਹੈ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੇਰੀ ਮੱਤ ਮਾਰੀ ਗਈ ਸੀ ਜਿਹੜਾ ਮੈਂ ਤੁਹਾਨੂੰ ਬਿਰਧ ਆਸ਼ਰਮ ਛੱਡ ਆਇਆ। ਪਰ ਇਹਨਾਂ ਗੱਲਾਂ ਦਾ ਹੁਣ ਬਸੰਤ ਕੌਰ ਉੱਤੇ ਕੋਈ ਅਸਰ ਨਹੀਂ ਹੋ ਰਿਹਾ ਸੀ। ਉਸ ਨੂੰ ਆਪਣੇ ਨਾਲ ਹੋਏ ਉਹ ਸਾਰੇ ਧੱਕੇ ਯਾਦ ਆ ਗਏ ਜਿਹੜੇ ਮਾਹੀ ਤੇ ਕੁਲਤਾਰ ਨੇ ਉਸ ਨਾਲ ਕੀਤੇ ਸੀ, ਉਹ ਵੀ ਉਸਦੇ ਪਿਓ ਤੋਂ ਜਾਣ ਤੋਂ ਬਾਅਦ। ਬਸੰਤ ਕੌਰ ਨੇ ਆਪਣੀ ਜੁੱਤੀ ਚੱਕ ਕੇ ਦੋਨਾਂ ਨੂੰ ਕਿਹਾ, ਖਬਰਦਾਰ ਜੋ ਮੇਰੇ ਨੇੜੇ ਆਏ ਤਾਂ ਤੁਸੀਂ ਮੈਨੂੰ ਇੱਥੇ ਦਿਖਣੇ ਨਹੀਂ ਚਾਹੀਦੇ। ਇਸ ਤੋਂ ਪਹਿਲਾਂ ਕਿ ਮੈਂ ਤੁਹਾਡੀ ਜੁੱਤੀ ਨਾਲ ਪਰੇਡ ਕਰ ਦਵਾਂ, ਮੈਨੂੰ ਤੁਸੀਂ ਇੱਥੋਂ ਨਜ਼ਰ ਆਉਣੋਂ ਹਟ ਜਾਓ, ਇੱਥੋਂ ਚਲੇ ਜਾਓ। ਐਸੀਆਂ ਗੱਲਾਂ ਸੁਣ ਕੇ ਕੁਲਤਾਰ ਤੇ ਮਾਹੀ ਉੱਥੇ ਮਿੰਨਤਾਂ ਕਰਦੇ ਹੋਏ ਵਾਪਸ ਆ ਗਏ। ਹੁਣ ਕੁਲਤਾਰ ਨੂੰ ਪਤਾ ਲੱਗ ਚੁੱਕਿਆ ਸੀ ਉਹਦਾ ਬਣਿਆ ਬਣਾਇਆ ਹੋਇਆ ਐਡਾ ਵੱਡਾ ਹਸਪਤਾਲ ਜਿਹਦੇ ਸਿਰ ਉੱਤੇ ਉਹ ਉੱਡਿਆ ਫਿਰਦਾ ਸੀ, ਹੁਣ ਉਹਦੇ ਹੱਥੋਂ ਨਿਕਲ ਚੁੱਕਿਆ ਹੈ। ਉਸਨੇ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਬੁਲਾਇਆ, ਆਪਣੇ ਮਾਸੀ ਮਾਸੜ ਨੂੰ ਬੁਲਾਇਆ, ਤਾਏ ਤਾਈ ਨੂੰ ਬੁਲਾਇਆ। ਇਹਨਾਂ ਨੂੰ ਲੈ ਕੇ ਫਿਰ ਇੱਕ ਵਾਰ ਮਾਤਾ ਬਸੰਤ ਕੌਰ ਕੋਲ ਗਿਆ। ਪਰ ਬਸੰਤ ਕੌਰ ਦਾ ਹਰ ਵਾਰ ਇਹੀ ਜਵਾਬ ਹੁੰਦਾ ਸੀ, ਮੇਰਾ ਕੋਈ ਰਿਸ਼ਤੇਦਾਰ ਨਹੀਂ, ਮੇਰਾ ਕੋਈ ਪੁੱਤ ਨਹੀਂ। ਉਦੋਂ ਤੁਸੀਂ ਕਿੱਥੇ ਸੀ ਜਦੋਂ ਮੈਂ ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਸੀ, ਭੀਖ ਮੰਗਦੀ ਗਲੀਆਂ ਵਿੱਚ ਰੁਲਦੀ ਰਹੀ ਸੀ? ਉਦੋਂ ਕਿਸੇ ਨੇ ਮੇਰਾ ਸਾਥ ਨਹੀਂ ਦਿੱਤਾ, ਕਿਸੇ ਨੇ ਮੇਰੀ ਸਾਰ ਨਹੀਂ ਲਈ। ਹੁਣ ਤੁਸੀਂ ਆ ਗਏ ਸਮਝੌਤਾ ਕਰਾਉਣ ਵਾਸਤੇ। ਉਹਨਾਂ ਸਾਰਿਆਂ ਨੂੰ ਲਤਾੜ ਪਾ ਕੇ ਉੱਥੋਂ ਭਜਾ ਦਿੱਤਾ ਗਿਆ। ਮਾਤਾ ਦੀ ਦਲੇਰੀ ਵੇਖ ਕੇ ਅਮਰਜੀਤ ਤੇ ਬੀਨਾ ਨੇ ਕਿਹਾ, ਮਾਤਾ ਜੀ ਤੁਹਾਡਾ ਪਰਿਵਾਰ ਹੈ, ਜੇ ਤੁਸੀਂ ਜਾਣਾ ਚਾਹੋ ਤਾਂ ਜਾ ਸਕਦੇ ਹੋ। ਪਰ ਮਾਤਾ ਬਸੰਤ ਕੌਰ ਨੇ ਕਿਹਾ, ਪੁੱਤਰਾ ਮੈਂ ਇੱਥੋਂ ਨਹੀਂ ਜਾਣਾ, ਭਾਵੇਂ ਮੈਂ ਇਸ ਜਹਾਨ ਤੋਂ ਚਲੀ ਜਾਵਾਂ, ਪਰ ਜਾਣ ਤੋਂ ਪਹਿਲਾਂ ਮੈਂ ਤੇਰੇ ਲਈ ਇੰਨਾ ਕੁਝ ਕਰ ਜਾਵਾਂਗੀ, ਤੇਰੀਆਂ ਆਉਣ ਵਾਲੀਆਂ ਨਸਲਾਂ ਆਰਾਮ ਨਾਲ ਬਹਿ ਕੇ ਖਾਣਗੀਆਂ। ਅਮਰਜੀਤ ਕਹਿਣ ਲੱਗਾ, ਮਾਂ ਮੈਨੂੰ ਮੇਰੀ ਕਮਾਈ ਬਹੁਤ ਹੈ, ਮੇਰੀ ਦੁਕਾਨ ਦੀ ਕਮਾਈ ਬਹੁਤ ਹੈ। ਪਰ ਬਸੰਤ ਕੌਰ ਨਹੀਂ ਮੰਨੀ। ਹੁਣ ਬਸੰਤ ਕੌਰ ਸਿਰ ਉੱਤੇ ਇੱਕ ਭੂਤ ਸਵਾਰ ਹੋ ਚੁੱਕਿਆ ਸੀ। ਉਸਨੇ ਆਪਣੇ ਪੁੱਤ ਤੇ ਨੂੰਹ ਨੂੰ ਸਬਕ ਸਿਖਾਉਣ ਦਾ ਪੂਰਾ ਫੈਸਲਾ ਕਰ ਲਿਆ। ਹੁਣ ਉਹ ਦਿਨ ਵੀ ਆ ਗਿਆ ਜਦੋਂ ਜੇਸੀਬੀ ਲੈ ਕੇ ਬਸੰਤ ਕੌਰ ਤੇ ਉਹਦਾ ਪਰਿਵਾਰ ਅਮਰਜੀਤ, ਬੀਨਾ, ਮਲਕੀਤ, ਮਹਿੰਦਰ ਉੱਥੇ ਪਹੁੰਚ ਗਏ। ਇੱਧਰੋਂ ਟਰੱਕਾਂ ਵਿੱਚ ਸਾਰਾ ਹਸਪਤਾਲ ਦਾ ਸਮਾਨ ਭਰਿਆ ਜਾ ਰਿਹਾ ਸੀ। ਉੱਥੇ ਖੜਾ ਕੁਲਤਾਰ ਦੂਰ ਖੜਾ ਰੋ ਰਿਹਾ ਸੀ। ਪਰ ਮਾਤਾ ਬਸੰਤ ਕੌਰ ਦੇ ਇਸ ਫੈਸਲੇ ਉੱਤੇ ਸਾਰੇ ਆਂਢੀ ਗੁਆਂਢੀ ਮਨ ਹੀ ਮਨ ਵਿੱਚ ਕਹਿ ਰਹੇ ਸੀ, ਮਾਤਾ ਨੇ ਕੁਲਤਾਰ ਸਿੰਘ ਨੂੰ ਚੰਗਾ ਸਬਕ ਸਿਖਾਇਆ। ਜਦੋਂ ਮਾਤਾ ਥੱਲੇ ਡਿੱਗੀ ਸੀ ਉਦੋਂ ਸੱਟ ਦਾ ਨਿਸ਼ਾਨ ਉਸ ਮਾਤਾ ਦੇ ਮੱਥੇ ਤੇ ਸੀ, ਉਹ ਅਜੇ ਵੀ ਸਾਫ਼ ਦਿਖ ਰਿਹਾ ਸੀ। ਸਾਰਾ ਸਮਾਨ ਬਾਹਰ ਕੱਢਣ ਤੋਂ ਬਾਅਦ ਹਸਪਤਾਲ ਨੂੰ ਤਾਲਾ ਲਾ ਦਿੱਤਾ ਗਿਆ। ਜੇਸੀਬੀ ਨੇ ਹਸਪਤਾਲ ਨੂੰ ਢਾਉਣ ਦੀ ਕੋਸ਼ਿਸ਼ ਕੀਤੀ, ਪਰ ਬਸੰਤ ਕੌਰ ਨੇ ਰੋਕ ਦਿੱਤਾ, ਕਿਹਾ ਨਹੀਂ, ਹੁਣ ਇਹ ਹਸਪਤਾਲ ਨਹੀਂ ਟੁੱਟੇਗਾ। ਫਿਰ ਮਾਤਾ ਬਸੰਤ ਕੌਰ ਤੇ ਅਮਰਜੀਤ ਅਤੇ ਬੀਨਾ ਨਾਲ ਵਾਪਸ ਘਰ ਚਲੀ ਗਈ। ਕੁਝ ਦਿਨਾਂ ਬਾਅਦ ਉਹ ਸ਼ਹਿਰ ਦੇ ਕਈ ਵੱਡੇ ਨਾਮੀ ਗ੍ਰਾਮੀ ਡਾਕਟਰ ਮਾਤਾ ਕੋਲ ਗਈ। ਉਸ ਹਸਪਤਾਲ ਨੂੰ ਠੇਕੇ ਤੇ ਲੈਣ ਦੀ ਪੇਸ਼ਕਸ਼ ਕੀਤੀ। ਮਾਤਾ ਇਹ ਚਾਹੁੰਦੀ ਸੀ ਉਹ ਅਮਰਜੀਤ ਵਾਸਤੇ ਕੁਝ ਐਦਾਂ ਦਾ ਕਰ ਸਕੇ। ਇਸ ਕਰਕੇ ਮਾਤਾ ਨੇ ਉਸ ਹਸਪਤਾਲ ਲਈ ਜ਼ਮੀਨ ਦੀ ਬੋਲੀ ਲਵਾ ਕੇ ਉਸ ਨੂੰ ਇੱਕ ਸਾਲ ਲਈ ਵੱਡੇ ਡਾਕਟਰ ਨੂੰ ਠੇਕੇ ਤੇ ਦੇ ਦਿੱਤਾ। ਹੁਣ ਹਸਪਤਾਲ ਦਾ ਜਿੰਨਾ ਵੀ ਪੈਸਾ ਹੁੰਦਾ, ਮਾਤਾ ਉਹ ਸਾਰਾ ਪੈਸਾ ਅਮਰਜੀਤ ਨੂੰ ਦੇ ਦਿੰਦੀ।
ਹਾਲਾਂਕਿ ਅਮਰਜੀਤ ਨੇ ਉਸ ਪੈਸੇ ਨੂੰ ਲੈਣ ਤੋਂ ਨਾ ਕਰ ਦਿੱਤੀ ਸੀ, ਪਰ ਫਿਰ ਵੀ ਮਾਤਾ ਉਸ ਨੂੰ ਧੱਕੇ ਨਾਲ ਪੈਸੇ ਦੇ ਦਿੰਦੀ। ਪੈਸਾ ਮਿਲਣ ਤੋਂ ਬਾਅਦ ਅਮਰਜੀਤ ਦਾ ਕਾਰੋਬਾਰ ਵੱਧਦਾ ਗਿਆ। ਇੱਕ ਦਿਨ ਅਚਾਨਕ ਮਾਤਾ ਮੰਜੇ ਤੇ ਬੈਠੀ ਮਾਲਾ ਫੇਰ ਰਹੀ ਸੀ। ਬੀਨਾ ਚਾਹ ਦਾ ਗਲਾਸ ਲੈ ਕੇ ਕੋਲ ਆਂਦੀ ਹੈ ਤੇ ਕਹਿੰਦੀ ਹੈ, ਮਾਤਾ ਜੀ ਚਾਹ ਪੀ ਲਿਓ। ਮਾਤਾ ਚੁੱਪਚਾਪ ਬੈਠੀ ਹੋਈ ਸੀ। ਜਦੋਂ ਮਾਤਾ ਕੁਝ ਨਾ ਬੋਲੀ, ਬੀਨਾ ਨੇ ਮਾਤਾ ਨੂੰ ਹਿਲਾਇਆ ਤਾਂ ਮਾਤਾ ਉੱਥੇ ਹੀ ਡਿੱਗ ਪਈ। ਮਾਤਾ ਆਪਣਾ ਸਰੀਰ ਛੱਡ ਚੁੱਕੀ ਸੀ। ਉਹਦੇ ਜਾਣ ਤੋਂ ਬਾਅਦ ਇੱਕ ਵਾਰ ਫਿਰ ਅਮਰਜੀਤ ਅਨਾਥ ਹੋ ਗਿਆ। ਪਰ ਜਦੋਂ ਮਾਤਾ ਉਸ ਤੋਂ ਬੈੱਡ ਤੋਂ ਚੁੱਕਿਆ ਗਿਆ ਤਾਂ ਸਰਾਣੇ ਥੱਲੇ ਇੱਕ ਵਸੀਅਤ ਲਿਖੀ ਹੋਈ ਸੀ, ਜਿਹਨੂੰ ਦੇਖ ਕੇ ਅਮਰਜੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮਾਤਾ ਨੇ ਉਹ ਸਾਰੀ ਜ਼ਮੀਨ ਹਸਪਤਾਲ ਵਾਲੀ ਅਮਰਜੀਤ ਦੇ ਨਾਂ ਲਾ ਦਿੱਤੀ ਸੀ। ਮਲਕੀਤ ਨੂੰ ਕਿਹਾ ਸੀ, ਇਸ ਗੱਲ ਦਾ ਪਤਾ ਮੇਰੇ ਜਾਣ ਤੋਂ ਬਾਅਦ ਹੀ ਉਸ ਨੂੰ ਲੱਗਣਾ ਚਾਹੀਦਾ ਹੈ। ਇਸ ਕਰਕੇ ਉਸਨੇ ਸਾਰੇ ਡਾਕੂਮੈਂਟ ਆਪਣੇ ਸਰਾਣੇ ਥੱਲੇ ਲੁਕੋ ਕੇ ਰੱਖੇ ਸੀ। ਮਾਤਾ ਜਾਂਦੀ ਜਾਂਦੀ ਉਸ ਨੂੰ ਆਪਣੀ ਸਾਰੀ ਵਸੀਅਤ ਦਾ ਵਾਰਿਸ ਬਣਾ ਕੇ ਚਲੀ ਗਈ। ਅਮਰਜੀਤ ਤੇ ਉਸ ਦੀ ਘਰਵਾਲੀ ਬੀਨਾ ਬਹੁਤ ਰੋਏ। ਸਮਾਂ ਲੰਘਦਾ ਗਿਆ। ਇੱਕ ਦਿਨ ਅਚਾਨਕ ਨੂੰ ਬੀਨਾ ਨੂੰ ਪਤਾ ਲੱਗਾ ਉਹ ਪੇਟ ਤੋਂ ਹੈ, ਉਹਦੇ ਪੇਟ ਭਾਰੀ ਹੈ। ਉਸ ਤੋਂ ਬਾਅਦ ਮਾਤਾ ਦੇ ਪੁੱਤਰ ਦਰ-ਦਰ ਭਟਕਦੇ ਫਿਰਦੇ ਸੀ। ਉਹਨਾਂ ਨੂੰ ਉਹਨਾਂ ਦੀ ਕਰਨੀ ਦਾ ਫਲ ਮਿਲਣ ਲੱਗਿਆ ਸੀ। ਤੇ ਇੱਧਰ ਜੋ ਅਮਰਜੀਤ ਤੇ ਉਸ ਦੀ ਘਰਵਾਲੀ ਬੀਨਾ ਸੀ, ਉਹ ਮਾਤਾ ਨੂੰ ਯਾਦ ਕਰਕੇ ਰੋਂਦੇ ਰਹਿੰਦੇ ਸੀ, ਪਰ ਉਹਨਾਂ ਦੀ ਜ਼ਿੰਦਗੀ ਬਹੁਤ ਸੌਖੀ ਸੀ। ਉਸ ਤੋਂ ਬਾਅਦ ਉਹਨਾਂ ਨੂੰ ਇੱਕ ਬੱਚਾ ਪੈਦਾ ਹੁੰਦਾ ਹੈ। ਘਰ ਵਿੱਚ ਖੁਸ਼ੀਆਂ ਫਿਰ ਤੋਂ ਆ ਜਾਂਦੀਆਂ। ਐਸੇ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਲੰਘਣ ਲੱਗ ਜਾਂਦੀ ਹੈ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।